ਹੀਰਾ ਸਿੰਘ ਪੁੱਤਰ ਅਵਤਾਰ ਸਿੰਘ ਪੱਟੀ ਤੋਂ, ਇੱਥੋਂ ਆ ਜਿਹੜਾ ਸਰਕਲ ਦੇ ਵਿੱਚ ਆ, ਤੇ ਹਰਮਿੰਦਰ ਸਿੰਘ ਗਿੱਲ ਦਾ ਜਨਮ ਦਿਨ ਆ, ਉਹਦੀ ਵਾਈਫ ਜਿਹੜੀ ਉਹ ਦੂਰ ਬੈਠੀ ਆ, ਆ ਬੈਠੀ ਆ, ਤੋ ਹੀਰਾ ਸਿੰਘ ਰਾੜੀਆ ਉਹਦੇ ਮੂੰਹ 'ਚ ਮਠਿਆਈ ਪਾਉਂਦਾ, ਕੇਕ ਪਾਉਂਦੇ ਆ ਤੇ ਜਨਮ ਦਿਨ ਉਹਦੇ ਨਾਲ ਮਨਾਉਂਦੇ ਆ। ਤੇ ਇਹ ਹੀਰਾ ਸਿੰਘ ਰਾੜੀਆ ਜਿਹੜਾ ਵਾ, ਇਹ ਨਹੀਂ ਵੀ ਇਹ ਇੱਕ ਫੋਟੋ ਦੇ ਵਿੱਚ ਹੈ ਇਹਨਾਂ ਦੇ ਨਾਲ, ਇਹ 24 ਘੰਟੇ 12 ਮਹੀਨੇ 30 ਦਿਨ ਹਰਮਿੰਦਰ ਗਿੱਲ ਦੇ ਨਾਲ ਉਹਦੀ ਗੱਡੀ ਦੇ ਵਿੱਚ ਰਹਿੰਦਾ। ਇਹਨਾਂ ਤੋਂ ਮੌਕੇ ਤੇ ਤੇਜ਼ਧਾਰ ਹਥਿਆਰ, ਕਾਪੇ, ਨਾਲ ਇਹਨਾਂ ਤੋਂ ਨਸ਼ੀਲਾ ਪਾਊਡਰ ਬਰਾਮਦ ਹੋਇਆ ਮੌਕੇ ਤੇ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ। ਉਹ ਜਦੋਂ ਉਹ ਬੰਦੇ ਫੜੇ ਨਾ ਜਿਨ੍ਹਾਂ ਨੇ ਮਰਡਰ ਕੀਤਾ ਸਰਪੰਚ ਦਾ, ਉਹਨਾਂ ਬੰਦਿਆਂ ਨੇ ਪੁਲਿਸ ਦੀ ਪੁੱਛਗਿੱਛ ਦੇ ਵਿੱਚ ਦੱਸਿਆ ਵੀ ਸਾਨੂੰ ਜਿਹੜੇ ਵੈਪਨ ਦਿੱਤੇ ਆ ਉਹ ਹੀਰਾ ਸਿੰਘ ਪੁੱਤਰ ਅਵਤਾਰ ਸਿੰਘ ਨੇ ਦਿੱਤੇ ਆ, ਐਸ ਬੰਦੇ ਨੇ, ਆ ਜਿਹੜਾ ਆ ਬੰਦਾ। ਉਹ ਸ਼ਸ਼ੀ ਕਪੂਰ ਨੂੰ ਚੜਤ ਸਿੰਘ ਦੇ ਨਾਲ ਇਹ ਬੰਦੇ ਨੇ, ਹੀਰਾ ਸਿੰਘ ਪੁੱਤਰ ਅਵਤਾਰ ਸਿੰਘ ਨੇ ਉਹਦਾ ਮਰਡਰ ਕੀਤਾ ਸੀ। ਇਹਦੇ ਤੇ 302 ਦਾ ਪਰਚਾ ਵੀ ਦਰਜ ਹੋਇਆ ਸੀ। ਆ ਸਾਰੇ ਬਿਆਨ ਆ ਉਹਦੇ ਸ਼ਸ਼ੀ ਕਪੂਰ ਦੇ ਫਾਦਰ ਦੇ। ਬੇਗੁਨਾਹ ਬੰਦੇ ਨੂੰ ਗੋਲੀ ਮਾਰ ਕੇ ਮਾਰਤਾ, ਬੇਦਰਦ ਐ ਨਿਰਦਈ ਮੌਤ ਦਿੱਤੀ, ਉਹਦੇ ਸਿਰ 'ਚ ਗੋਲੀ ਮਾਰੀ। ਆ ਜਿਹੜਾ ਸਾਬਕਾ ਇੱਥੋਂ ਐਮਐਲਏ ਰਿਹਾ ਹਰਮਿੰਦਰ ਗਿੱਲ, ਵੇਖੋ ਮੋਢੇ ਤੇ ਬਾਂਹ ਰੱਖੀ, ਇਸ ਤਰ੍ਹਾਂ ਸਕੇ ਭਰਾ ਦੇ ਨਹੀਂ ਕੋਈ ਰੱਖਦਾ। ਤੇ ਜਦੋਂ ਇਹੋ ਜਿਹੀਆਂ ਫੋਟੋਆਂ ਲੱਥਣਗੀਆਂ ਭਾਜੀ, ਪੁਲਿਸ ਪ੍ਰਸ਼ਾਸਨ ਵੀ ਅਰੈਸਟ ਕਰਨ ਲੱਗਾ ਡਰੂਗਾ।
ਤੁਸੀਂ ਦੇਖ ਰਹੇ ਹੋ nirpakh post ਤਾਂ ਮੈਂ ਜਸਵੀਰ ਸਿੰਘ ਚੀਨਾ। ਗੱਲ ਕਰ ਲਈਏ ਚਰਚਿਤ ਸਰਪੰਚ ਜਰਮਨ ਸਿੰਘ ਦੇ ਕਤਲ ਮਾਮਲੇ ਵਿੱਚ, ਉਸ ਵਿੱਚ ਜਿਹੜਾ ਕਾਂਗਰਸੀ ਵਰਕਰ ਵੀ ਇੱਕ ਪੱਟੀ ਤੋਂ ਜਿਹੜਾ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਸਾਡੇ ਨਾਲ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ Laljeet Singh Bhullar ਬਣੇ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ nirpakh post ਦੇ ਜੀ ਆਇਆਂ ਨੂੰ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ nirpakh post ਦਾ, ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਮੰਤਰੀ ਸਾਹਿਬ, ਕਿ ਵਾਕਈ ਦੀ ਜਿਹੜੀ ਆਮ ਆਦਮੀ ਪਾਰਟੀ ਗੱਲ ਕਹਿੰਦੀ ਹੁੰਦੀ ਸੀ ਕਿ ਪਿਛਲੀਆਂ ਸਰਕਾਰਾਂ ਨੇ ਜਿਹੜੇ ਆ ਇਹ ਗੈਂਗਸਟਰ ਗੁੰਡੇ ਪਾਲੇ ਆ, ਤੇ ਉਹ ਸੱਚਾਈ ਵੀ ਹੋਈ ਆ, ਕਿਉਂਕਿ ਕਾਂਗਰਸੀ ਵਰਕਰ ਵੀ ਹੁਣ ਇਸ ਲਪੇਟ ਵਿੱਚ ਆਉਣ ਲੱਗ ਪਏ।
ਬਿਲਕੁਲ, ਵੇਖੋ ਆ ਜਿਹੜਾ ਆ ਮੁੰਡਾ ਹੀਰਾ ਸਿੰਘ ਪੁੱਤਰ ਅਵਤਾਰ ਸਿੰਘ ਪੱਟੀ ਤੋਂ, ਇੱਥੋਂ ਆ ਜਿਹੜਾ ਸਰਕਲ ਦੇ ਵਿੱਚ ਆ, ਤੇ ਹਰਮਿੰਦਰ ਸਿੰਘ ਗਿੱਲ ਦਾ ਜਨਮ ਦਿਨ ਆ, ਉਹਦੀ ਵਾਈਫ ਜਿਹੜੀ ਉਹ ਦੂਰ ਬੈਠੀ ਆ, ਆ ਬੈਠੀ ਆ, ਤੋ ਹੀਰਾ ਸਿੰਘ ਰਾੜੀਆ ਉਹਦੇ ਮੂੰਹ 'ਚ ਮਠਿਆਈ ਪਾਉਂਦਾ, ਕੇਕ ਪਾਉਂਦੇ ਆ ਤੇ ਜਨਮ ਦਿਨ ਉਹਦੇ ਨਾਲ ਮਨਾਉਂਦੇ ਆ। ਤੇ ਇਹ ਹੀਰਾ ਸਿੰਘ ਰਾੜੀਆ ਜਿਹੜਾ ਵਾ, ਇਹ ਨਹੀਂ ਵੀ ਇਹ ਇੱਕ ਫੋਟੋ ਦੇ ਵਿੱਚ ਹੈ ਇਹਨਾਂ ਦੇ ਨਾਲ, ਇਹ 24 ਘੰਟੇ 12 ਮਹੀਨੇ 30 ਦਿਨ ਹਰਮਿੰਦਰ ਗਿੱਲ ਦੇ ਨਾਲ ਉਹਦੀ ਗੱਡੀ ਦੇ ਵਿੱਚ ਰਹਿੰਦਾ। ਤੇ ਇਹਦੇ ਤੇ ਇੱਕ ਪਰਚਾ ਨਹੀਂ, ਬਾਕੀ ਗੱਲ ਮੈਂ ਬਾਅਦ ਚੋਂ ਤੇ ਬਾਕੀ ਫੋਟੋਆਂ ਤੁਹਾਨੂੰ ਬਾਅਦ ਚੋਂ ਵਿਖਾਊਂਗਾ। ਆ ਹੁਣ 2026 ਦੇ ਵਿੱਚ 12 ਤਰੀਕ ਨੂੰ, 1 ਜਨਵਰੀ ਨੂੰ 12 ਤਰੀਕ ਨੂੰ FIR ਦਰਜ ਹੋਈ ਆ ਉਹਦੇ ਉੱਤੇ। ਇਹ ਕਿਹੜੀ FIR ਦਰਜ ਹੋਈ ਹੈ ਤੁਹਾਂ ਸੁਣਿਆ ਨਾ, ਬੜਾ ਚਰਚਿਤ ਕੇਸ ਜਿਹੜਾ ਜਰਮਲ ਸਰਪੰਚ ਬਲਟੋਏ ਸੰਧੂਆਂ ਤੋਂ, ਜਿਹਨੂੰ ਅੰਮ੍ਰਿਤਸਰ ਵਿਆਹ ਦੇ ਵਿੱਚ ਗੋਲੀ ਮਾਰਤੀ ਸਿਰ ਦੇ ਵਿੱਚ।
ਉਹ ਸਰਪੰਚ ਨੂੰ ਜਿਹੜੀ ਰੇਕੀ ਕਰਾਈ ਆ ਜਾਂ ਵੈਪਨ ਦਿੱਤੇ ਆ ਨਾ, ਉਹ ਜਿਹੜਾ ਹੀਰਾ ਸਿੰਘ ਪੁੱਤਰ ਅਵਤਾਰ ਸਿੰਘ ਆ, ਉਹਨੇ ਮੁਹੱਈਆ ਕਰਾਏ ਆ। ਜਿਹੜੇ ਉਹ ਬੰਦੇ ਫੜੇ ਆ ਨਾ 7-8 ਪੁਲਿਸ ਨੇ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਡੇ ਤਰਨਤਾਰਨ ਦੇ ਐਸਐਸਪੀ ਸੁਰਿੰਦਰ ਲਾਂਬਾ ਜੀ ਦਾ, ਸਾਰੀ ਪੁਲਿਸ ਦਾ, ਜਿਨ੍ਹਾਂ ਨੇ ਮਿਹਨਤ ਕਰਕੇ ਥੋੜੇ ਸਮੇਂ ਦੇ ਵਿੱਚ ਹੀ ਉਹਨਾਂ ਮੁਲਜ਼ਮਾਂ ਨੂੰ ਫੜ ਲਿਆ, ਜਿਨ੍ਹਾਂ ਬੰਦਿਆਂ ਨੇ ਮਤਲਬ ਇੱਕ ਬੇਗੁਨਾਹ ਬੰਦੇ ਨੂੰ ਗੋਲੀ ਮਾਰ ਕੇ ਮਾਰਤਾ, ਬੇਦਰਦ ਐ ਨਿਰਦਈ ਮੌਤ ਦਿੱਤੀ, ਉਹਦੇ ਸਿਰ 'ਚ ਗੋਲੀ ਮਾਰੀ। ਉਹ ਜਦੋਂ ਉਹ ਬੰਦੇ ਫੜੇ ਨਾ ਜਿਨ੍ਹਾਂ ਨੇ ਮਰਡਰ ਕੀਤਾ ਸਰਪੰਚ ਦਾ, ਉਹਨਾਂ ਬੰਦਿਆਂ ਨੇ ਪੁਲਿਸ ਦੀ ਪੁੱਛਗਿੱਛ ਦੇ ਵਿੱਚ ਦੱਸਿਆ ਵੀ ਸਾਨੂੰ ਜਿਹੜੇ ਵੈਪਨ ਦਿੱਤੇ ਆ ਉਹ ਹੀਰਾ ਸਿੰਘ ਪੁੱਤਰ ਅਵਤਾਰ ਸਿੰਘ ਨੇ ਦਿੱਤੇ ਆ, ਐਸ ਬੰਦੇ ਨੇ, ਆ ਜਿਹੜਾ ਆ ਬੰਦਾ, ਹਾਂਜੀ, ਇਹਨੇ ਦਿੱਤੇ ਆ ਤੇ ਨਾਲ ਇਹ ਰੇਕੀ ਵੀ ਕਰਦਾ ਰਿਹਾ। ਤੇ ਇਹ ਬੰਦਾ ਜਿਹੜਾ, ਇਹ ਕੋਈ ਇਹ ਨਹੀਂ ਵੀ ਇਹ ਇੱਕ ਜੁਰਮ ਕੀਤਾ ਇਹਨੇ ਇਕੱਲਾ ਇਹੋ ਹੀ, ਵੀ ਇਹ ਐਮਐਲਏ ਨੂੰ ਨਾਲ ਰੱਖੀ ਫਿਰਦਾ ਸੀ, ਵੀ ਉਹਨੂੰ ਪਤਾ ਹੀ ਨਹੀਂ ਹੁਣ ਜੁਰਮ ਕੀਤਾ ਵਾ, ਚਲੋ ਇਹਦੇ ਚ ਐਮਐਲਏ ਦਾ ਕੀ ਕਸੂਰ ਹੈ ਸਾਬਕਾ ਦਾ। ਇਹਦੇ ਤੇ ਪਹਿਲਾਂ 2014-15 ਦੇ ਵਿੱਚ ਆ ਜਿਹੜੀ ਆ ਮੈਂ FIR ਤੁਹਾਨੂੰ ਵਿਖਾਉਣ ਲੱਗਾ, ਜਿਹੜੀ ਆ FIR ਆ, ਇਹ ਮੁੰਡਾ ਸ਼ਸ਼ੀ ਕਪੂਰ ਖੇਮਕਰਨ ਦਾ, ਮਹਿਦੀਪੁਰ ਦਾ, ਬੜਾ ਚਰਚਿਤ ਕਤਲ ਕੇਸ ਹੋਇਆ ਸੀ। ਸ਼ਸ਼ੀ ਕਪੂਰ ਸਨਾਤਨ ਧਰਮ ਦਾ ਪੰਜਾਬ ਦਾ ਪ੍ਰਧਾਨ ਸੀ, ਬੜਾ ਵੱਡਾ ਉਹਦਾ ਰੁਤਬਾ ਸੀ, ਬੜਾ ਰੌਲਾ ਪਿਆ ਸੀ, ਲਾਲਾ ਲਾਲਾ ਬੜੀ ਹੋਈ ਸੀ। ਉਹ ਸ਼ਸ਼ੀ ਕਪੂਰ ਨੂੰ ਚੜ੍ਹਤ ਸਿੰਘ ਦੇ ਨਾਲ ਇਹ ਬੰਦੇ ਨੇ, ਹੀਰਾ ਸਿੰਘ ਪੁੱਤਰ ਅਵਤਾਰ ਸਿੰਘ ਨੇ ਉਹਦਾ ਮਰਡਰ ਕੀਤਾ ਸੀ। ਇਹਦੇ ਤੇ 302 ਦਾ ਪਰਚਾ ਵੀ ਦਰਜ ਹੋਇਆ ਸੀ। ਆ ਸਾਰੇ ਬਿਆਨ ਆ ਉਹਦੇ ਸ਼ਸ਼ੀ ਕਪੂਰ ਦੇ ਫਾਦਰ ਦੇ। ਉਹਦੇ 'ਚ ਇਹ 3 ਸਾਲ ਉਸ 302 ਦੇ ਕੇਸ ਦੇ ਵਿੱਚ ਇਹ ਕੈਦ ਵੀ ਕੱਟ ਕੇ ਆਇਆ ਵਾ ਉਸ ਕੇਸ ਦੇ ਵਿੱਚ। ਉਹਦੇ ਤੋਂ ਬਾਅਦ ਫਿਰ ਇੱਕ 2015 ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਪਰਚਾ ਦਰਜ ਹੁੰਦਾ ਆ। ਅੰਮ੍ਰਿਤਸਰ ਦੇ ਵਿੱਚ ਪਰਚਾ ਦਰਜ ਹੁੰਦਾ ਆ, ਉਹ ਪਰਚਾ ਦਰਜ ਹੁੰਦਾ ਫਿਰ ਇਸੇ ਹੀਰਾ ਸਿੰਘ ਪੁੱਤਰ ਅਵਤਾਰ ਸਿੰਘ ਦੇ ਉੱਤੇ। ਉਹਦੇ ਵਿੱਚ ਇਹਦੇ ਤੋਂ ਕੀ ਕੀ ਬਰਾਮਦ ਹੁੰਦਾ? ਉੱਥੇ ਇੱਕ ਸੁਨਿਆਰੇ ਦੀ ਦੁਕਾਨ ਸਵਰਨਕਾਰ ਦੀ, ਉਹਨੂੰ ਇਹ ਲੁੱਟਣ ਪਏ। ਇਹ ਲੁੱਟਣ ਪਏ ਤੇ ਇਹਨਾਂ ਨੇ ਜਦੋਂ ਲੁੱਟਣ ਪਏ ਤੇ ਚਲੋ ਉਹ ਤਗੜੇ ਹਨ, ਉਹਨਾਂ ਕਾਬੂ ਕੂਬੂ ਕਰਕੇ ਪੁਲਿਸ ਮੌਕੇ ਤੇ ਆ ਗਈ, ਰੇਡ ਵੱਜ ਗਈ। ਰੇਡ ਵੱਜ ਗਈ ਤੇ ਉਹ ਫੜੇ ਗਏ। ਇਹਨਾਂ ਤੋਂ ਮੌਕੇ ਤੇ ਤੇਜ਼ਧਾਰ ਹਥਿਆਰ, ਕਾਪੇ, ਨਾਲ ਇਹਨਾਂ ਤੋਂ ਨਸ਼ੀਲਾ ਪਾਊਡਰ ਬਰਾਮਦ ਹੋਇਆ ਮੌਕੇ ਤੇ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ। ਉਹ ਪਰਚਾ ਆ, ਉਹਦੇ ਵਿੱਚ ਵੀ ਇਹ 186 ਦਿਨ ਅੰਦਰ ਲਾ ਕੇ ਆਇਆ। 186 ਦਿਨ ਅੰਦਰ ਲਾ ਕੇ ਆਇਆ। ਉਹਦੇ ਚ ਕਿਉਂ ਜ਼ਮਾਨਤ ਹੋ ਗਈ? ਇਹਦੀ ਜ਼ਮਾਨਤ ਨਹੀਂ ਹੋਣੀ। ਉੱਥੇ ਵੀ ਹਰਮਿੰਦਰ ਗਿੱਲ ਨੇ ਇਹਦੀ ਮਦਦ ਕੀਤੀ ਹੋਊ, ਕਿਉਂਕਿ 180 ਦਿਨਾਂ ਦੇ ਵਿੱਚ ਵਿੱਚ, 6 ਮਹੀਨਿਆਂ ਦੇ ਵਿੱਚ ਵਿੱਚ ਚਲਾਨ ਪੇਸ਼ ਕਰਨਾ ਹੁੰਦਾ ਪੁਲਿਸ ਨੇ। ਪੁਲਿਸ ਨੇ ਚਲਾਨ ਨਾ ਪੇਸ਼ ਕੀਤਾ 180 ਦਿਨਾਂ 'ਚ, 186 ਦਿਨ ਹੋ ਗਏ। ਉਸੇ ਬੇਸ ਤੇ ਆ ਪੇਪਰ ਨੇ, ਇਹ ਵੀ ਨਾਲ ਆਪਾਂ ਲਾਵਾਂਗੇ, ਉਸੇ ਬੇਸ ਤੇ ਇਹਦੀ ਬੰਦੇ ਦੀ ਜ਼ਮਾਨਤ ਹੋ ਗਈ। ਜਦੋਂ ਪੋਲੀਟੀਕਲ ਮਗਰ ਹੱਥ ਹੋਵੇ, ਅਪਰੋਚ ਹੋਵੇ, ਸ਼ਹਿ ਹੋਵੇ, ਉਦੋਂ ਹੀ ਕ੍ਰਾਈਮ ਹੁੰਦਾ ਨਾ। ਇਹ ਕੰਮ ਹੋਇਆ। ਇਹਦੇ ਮੈਂ ਤੁਹਾਨੂੰ FIR ਵਿਖਾਉਣਾ, ਇੱਥੇ ਹੀ ਹੋਣੀ ਆ। 2024 ਦੇ ਵਿੱਚ ਆ ਪੇਪਰਾਂ 'ਚ ਰਲ ਗਈ ਆ। 2024 ਦੇ ਵਿੱਚ ਇਹਦੇ ਤੇ FIR ਦਰਜ ਹੋਈ ਇੱਥੇ ਪੱਟੀ ਸਿਟੀ ਥਾਣੇ ਦੇ ਵਿੱਚ। ਪੱਟੀ ਸਿਟੀ ਥਾਣੇ ਦੇ ਵਿੱਚ ਦਰਜ ਹੋਈ ਆਵੇ, ਆ ਗਈ, ਆ ਗਈ।
ਇਹਦੇ 'ਚ ਇਹਦੇ ਤੋਂ ਬਰਾਮਦ ਹੋਇਆ ਇੱਕ ਪਿਸਤੌਲ, ਨਾਲ ਜਿੰਦਾ ਰੌਂਦ, ਨਾਲ ਆ ਮਾਰਿਓ ਜੇ ਮਾੜਾ ਜਿਹਾ ਕੈਮਰਾ ਲਾਗੇ ਕਰਕੇ, ਮੈਂ ਬੇਨਤੀ ਕਰੂੰਗਾ, 72,000 ਕਿੰਨੇ ਰੁਪਈਏ ਜਿਹੜੇ ਡਰੱਗ ਮਨੀ ਤੇ ਬਰਾਮਦ ਹੋਏ, ਇੱਕ ਸਮੈਕ ਹੈਰੋਇਨ ਤੋਲਣ ਵਾਲਾ ਕੰਡਾ, ਨਾਲ 20 ਗ੍ਰਾਮ ਅਫੀਮ, ਵੀ ਆ ਜਿਹੜੇ 72,000 ਕਿੰਨੇ ਰੁਪਈਏ ਡਰੱਗ ਮਨੀ ਦੇ ਉਹਨੇ ਆਪ ਮੰਨਿਆ। ਫਿਰ ਇਹਦੇ ਤੇ ਇਹ ਇੱਕ ਪਰਚਾ ਹੁੰਦਾ 2024 ਦੇ ਵਿੱਚ। ਇਹ ਜਿਹੜੇ ਵਿਦ ਪ੍ਰੂਫ ਆਪਾਂ ਗੱਲ ਕਰਦੇ ਪਏ ਆ, ਜਿਹੜੇ ਇਹਨੇ ਰਾਤ ਬਰਾਤੇ ਲੁੱਟਾਂ ਖੋਹਾਂ ਕੀਤੀਆਂ, ਕਤਲ ਕੀਤੇ, ਲੋਕਾਂ ਤੋਂ ਫਿਰੌਤੀਆਂ ਲਈਆਂ, ਉਹ ਅਜੇ ਵੱਖਰੇ ਆ। ਅਜੇ ਆ ਸਿਰਫ ਆਪਾਂ ਜਿਹੜੇ ਆ ਚਾਰ ਪੰਜ ਪਰਚੇ ਜਿਹੜੇ ਇਹਦੇ ਤੇ ਹੋਏ ਆ, ਨਸ਼ੀਲੇ ਪਾਊਡਰ ਤੇ ਆ ਜਿਹੜੇ ਆ ਡਰੱਗ ਮਨੀ ਦਾ, ਨਾਲ ਇੱਕ ਨਜਾਇਜ਼ ਪਿਸਤੌਲ ਇਹਦੇ ਘਰੋਂ ਫੜਿਆ, ਜਿੰਦਾ ਰੌਂਦ ਫੜੇ, ਕੰਡਾ ਫੜਿਆ। ਤੇ ਹੁਣ ਜਿਹੜਾ ਫੇਰ 2026 ਦੇ ਵਿੱਚ ਪਰਚਾ ਆ, ਆ ਤੁਸੀਂ ਵੇਖਿਓ ਹਰ ਫੋਟੋ ਦੇ ਵਿੱਚ ਆ ਮੈਂ ਤੁਹਾਨੂੰ ਵਿਖਾਉਣਾ ਵਾ ਵੀ ਹਰਮਿੰਦਰ ਗਿੱਲ ਇਹਦੇ ਨਾਲ ਐ ਬੈਠਾ ਜਿਵੇਂ ਆਪਦੇ ਸਗੇ ਭਰਾ ਨਾਲ ਬਹੀਦਾ। ਇੱਧਰ ਦੇਖੋ, ਆ ਜਿਹੜਾ ਸਰਕਲ ਦੇ ਵਿੱਚ ਹੀਰਾ ਸਿੰਘ ਪੁੱਤਰ ਅਵਤਾਰ ਸਿੰਘ ਆ, ਆ ਜਿਹੜਾ ਸਾਬਕਾ ਇੱਥੋਂ ਐਮਐਲਏ ਰਿਹਾ ਹਰਮਿੰਦਰ ਗਿੱਲ, ਵੇਖੋ ਮੋਢੇ ਤੇ ਬਾਂਹ ਰੱਖੀ, ਇਸ ਤਰ੍ਹਾਂ ਸਗੇ ਭਰਾ ਦੇ ਨਹੀਂ ਕੋਈ ਰੱਖਦਾ। ਤੇ ਜਦੋਂ ਇਹੋ ਜਿਹੀਆਂ ਫੋਟੋਆਂ ਲੱਥਣਗੀਆਂ ਭਾਜੀ, ਪੁਲਿਸ ਪ੍ਰਸ਼ਾਸਨ ਵੀ ਅਰੈਸਟ ਕਰਨ ਲੱਗਾ ਡਰੂਗਾ, ਆਮ ਲੋਕ ਵੀ ਡਰਨਗੇ ਵੀ ਇਹਦੀ ਤੇ ਸਾਬਕਾ ਐਮਐਲਏ ਨਾਲ ਇੱਕ ਗੱਲ ਆ ਵੀ ਕੱਲ ਨੂੰ ਕਿਤੇ ਆ ਗਿਆ ਸੱਤਾ 'ਚ ਤੇ ਇਹ ਤੇ ਸਾਡੇ ਰਗੜ ਬਾਲੇ ਕੱਢ ਦੂਗਾ। ਹਾਂਜੀ, ਇਹ ਫੋਟੋ। ਉਹਦੇ ਬਾਅਦ ਇੱਧਰ ਵੇਖੋ, ਆ ਜਲੰਧਰ ਦੀ ਹਵੇਲੀ ਆ, ਇਹ ਕੋਈ ਪੁਰਾਣੀਆਂ ਫੋਟੋਆਂ ਨਹੀਂ ਗੀਆਂ, ਇਹ 3/11/2025 ਦੀਆਂ ਫੋਟੋਆਂ ਵਾ। ਆ ਵੇਖੋ, 3/11/2025 ਨੂੰ ਉਹ ਹੀਰਾ ਸਿੰਘ ਪੁੱਤਰ ਅਵਤਾਰ ਸਿੰਘ ਸਰਕਲ ਦੇ ਵਿੱਚ, ਆ ਪਤਨੀ ਹੈ ਹਰਮਿੰਦਰ ਸਿੰਘ ਗਿੱਲ ਦੀ। ਵੇਖੋ ਕੀ ਲਿੰਕ ਹੈ, ਐਡਾ ਕੀ ਨੇੜਤਾ ਵਾ ਵੀ ਆਪਦੀ ਪਤਨੀ ਨੂੰ ਨਾਲ ਖਿਲਾਰ ਕੇ ਜਲੰਧਰ ਦੀ ਹਵੇਲੀ 'ਚ ਨਾਲ ਲਈ ਫਿਰਦੇ ਆ ਇਹਨੂੰ ਬੰਦੇ ਨੂੰ। ਇਹ ਬੰਦਾ 2014-15 'ਚ ਕਤਲ ਕੀਤਾ ਸ਼ਸ਼ੀ ਕਪੂਰ ਦਾ, ਕੱਲਾ ਕੱਲਾ ਮਾਪਿਆਂ ਦਾ ਪੁੱਤ, ਬਹੁਤ ਉਹਦਾ ਲੋਕਾਂ ਨਾਲ ਰਾਬਤਾ ਸੀ, ਬੜਾ ਪ੍ਰੇਮ ਪਿਆਰ, ਲੋਕਾਂ ਦਾ ਭਲਾ ਕਰਨ ਵਾਲਾ ਇਨਸਾਨ ਆ। ਇੱਥੇ ਇਹਦੇ ਨਾਲ ਖਲੋਤਾ, ਇੱਥੇ ਹਰਮਿੰਦਰ ਗਿੱਲ ਦੇ ਨਾਲ ਖਲੋਤਾ, ਫੇਰ ਉਸੇ ਹਵੇਲੀ ਦੀ ਫੋਟੋ ਆ। ਆ ਹਰਮਿੰਦਰ ਗਿੱਲ ਨਾਲ ਫੇਰ ਵੇਖੋ ਕਿਵੇਂ ਜੱਫੀ ਪਾਈ ਹੈ। ਵੀ ਇਹ ਨਹੀਂ ਵੀ ਅੱਜ 2026 'ਚ ਇੱਕ ਪਰਚਾ, ਇੱਥੇ ਕਈ ਪਰਚੇ ਆ, ਕਈ ਕੁਝ ਇਹਨੇ ਕੀਤਾ ਪਹਿਲਾਂ ਵੀ ਕਤਲ ਦਾ ਪਰਚਾ ਇਹਦੇ ਤੇ, ਨਜਾਇਜ਼ ਪਿਸਤੌਲ ਦਾ ਪਰਚਾ ਇਹਦੇ ਤੇ, ਡਰੱਗ ਮਨੀ ਇਹ ਤੋਂ ਫੜੀ ਗਈ, ਅੰਮ੍ਰਿਤਸਰ ਸੁਲਤਾਨਵਿੰਡ ਉੱਥੇ ਲੁੱਟ ਖੋਹ ਦਾ, ਨਾਲ ਨਸ਼ੀਲੇ ਪਾਊਡਰ ਦਾ ਪਰਚਾ ਉੱਥੇ ਇਹਦੇ ਤੇ, ਕਾਪੇ ਫੜੇ ਗਏ, ਕਈ ਕੁਝ ਫੜਿਆ ਗਿਆ। ਹਾਂਜੀ, ਇਹ ਬੰਦਾ ਵੇਖੋ, ਇਹ ਇੱਥੇ ਵੇਖੋ, ਇੱਥੇ ਇਹਨੇ ਫੇਰ ਵੇਖੋ ਕਿੱਡਾ ਵੀ ਇਹ ਨਹੀਂ ਵੀ ਇੱਕ ਫੋਟੋ ਹੈ ਇਹਦੀ, ਇਹਦੀਆਂ ਹਜ਼ਾਰਾਂ ਫੋਟੋਆਂ ਇਸੇ ਤਰ੍ਹਾਂ ਹਰਮਿੰਦਰ ਗਿੱਲ ਨਾਲ। ਇੱਥੇ ਉਹ ਮੁੰਡਾ ਹੀਰਾ ਸਿੰਘ ਪੁੱਤਰ ਅਵਤਾਰ ਸਿੰਘ ਹਰਮਿੰਦਰ ਗਿੱਲ ਦੀ ਪਤਨੀ ਨੂੰ ਬੁੱਕਾ ਦੇਣ ਡਿਆ ਤੇ ਆਪ ਹਰਮਿੰਦਰ ਗਿੱਲ ਇੱਧਰ ਖਲੋਤਾ। ਐਡਾ ਵੱਡਾ ਕ੍ਰਿਮੀਨਲ ਬੰਦਾ ਹੋਵੇ, ਇੰਨੇ ਤੇ ਪਰਚੇ ਦਰਜ ਹੋਏ ਹੋਣ, ਇੰਨੀਆਂ ਇਹਨੇ ਵਾਰਦਾਤਾਂ ਕੀਤੀਆਂ, ਕਤਲ ਕੀਤੇ ਹੋਣ, ਤੇ ਉਹ ਬੰਦਾ ਬੁੱਕਾ ਦੇਣ ਡਿਆ ਇਹਦੀ ਪਤਨੀ ਨੂੰ। ਇਹ ਤੋਂ ਕੀ ਮੈਸੇਜ ਆਪਾਂ ਦੇਣਾ ਚਾਹੁੰਦੇ ਆ? ਇਹੋ ਮੈਸੇਜ ਦੇਣਾ ਚਾਹੁੰਦੇ ਆ ਨਾ ਵੀ ਆਹ ਬੰਦਾ ਜਿਹੜਾ ਇਹ ਸਾਡਾ ਖਾਸਮ ਖਾਸ ਹੈ, ਜੇ ਕਿਸੇ ਨੇ ਤੇ ਉਂਗਲ ਵੀ ਕੀਤੀ ਤੇ ਆਪਦਾ ਹਿਸਾਬ ਲਾ ਲਿਓ। ਇਹੋ ਦੇਣ ਦਾ ਮੈਸੇਜ ਆਪਾਂ। ਆਹ
ਭੁੱਲਰ ਸਾਹਿਬ, ਮੈਂ ਇੱਕ ਸਵਾਲ ਜ਼ਰੂਰ ਇੱਥੇ ਕਰਨਾ ਚਾਹਾਂਗਾ। ਇਹ ਆਪਾਂ ਅਕਸਰ ਹੀ ਕਹਿੰਦੇ ਹੁੰਦੇ ਆ ਵੀ ਇੱਕ ਬੰਦੇ ਪਾਲੇ ਹੁੰਦੇ ਨੇ ਕਿ ਜੇ ਕੋਈ ਖਰਾਬ ਕਰਦਾ ਹੈ ਤੇ ਫਿਰ ਉਹਨੂੰ ਗੱਡੀ ਚਾੜ੍ਹਨੀ। ਇਹਨੇ ਰੇਕੀ ਸਰਪੰਚ ਦੀ ਕੀਤੀ ਕਿ ਕਿਸੇ ਕਾਂਗਰਸੀ ਆਗੂ ਦੀ ਵੀ ਆਂਦੇ ਰੇਕੀ ਕੀਤੀ ਹੈ?
ਮੈਂ ਕਿਹਾ ਕੀਤੀ ਜੀ। ਆ ਪੱਟੀ ਤੋਂ ਹਰਮਨ ਸੇਖੋਂ ਆ ਮੁੰਡਾ, ਜਿਹਦੇ ਘਰੇ ਰਹਿ ਕੇ ਇਹਨੇ ਹਰਮਿੰਦਰ ਗਿੱਲ ਨੇ ਇਲੈਕਸ਼ਨ ਲੜੀ 2017 ਦੀ। ਆ ਮੈਂ ਫੋਟੋ ਵਿਖਾਉਣਾ ਤੁਹਾਨੂੰ। ਆ ਇਹਦਾ ਹਰਮਿੰਦਰ ਗਿੱਲ ਦਾ ਪੀਏ ਆ, ਕੇਪੀ ਗਿੱਲ ਇਹਦਾ ਨਾਂ, ਤੇ ਆ ਮੁੰਡਾ ਹਰਮਨ ਆ, ਦੋਵੇਂ ਸਰਕਲ ਦੇ ਵਿੱਚ ਆ। ਆ ਹਰਮਨ ਸੇਖੋਂ ਦੇ ਘਰੇ ਰਹਿ ਕੇ 2017 ਦੀ ਇਲੈਕਸ਼ਨ ਲੜੀ ਹਰਮਿੰਦਰ ਗਿੱਲ ਨੇ। ਇਹਨਾਂ ਘਰੋਂ ਹੀ ਰੋਟੀ ਖਾਂਦੇ ਰਹੇ 2-3 ਮਹੀਨੇ, ਇਹਨਾਂ ਘਰੇ ਨਹਾਉਂਦੇ ਰਹੇ, ਧੋਂਦੇ ਰਹੇ, ਇਹਨਾਂ ਘਰੇ ਹੀ ਰਾਤ ਸੌਂਦੇ ਰਹੇ ਦੋਵੇਂ ਜੀ, ਹਰਮਿੰਦਰ ਗਿੱਲ ਤੇ ਇਹਦੀ ਪਤਨੀ। ਇੱਥੋਂ ਹੀ 17 ਵਾਲੀ ਇਲੈਕਸ਼ਨ ਲੜੀ। ਤੇ ਹੁਣ ਇਹਨੂੰ ਇਹ ਪਤਾ ਲੱਗ ਗਿਆ ਵੀ ਮੇਰੇ ਰਾਜਦਾਰ ਨੇ ਦੋਵੇਂ, ਪੀਏ ਵੀ ਤੇ ਹਰਮਨ ਸੇਖੋਂ ਵੀ। ਇਹਨੇ ਕੀਤੀ ਕੋਈ ਪੁੱਠੇ ਸਿੱਧੇ ਕੰਮ, ਇੱਕ ਥੋੜਾ ਜਿਹੜੇ ਅੱਜ ਇਹਨੇ ਕੰਮ ਕਰਦੇ। ਮੈਂ ਅੱਜ ਦਾ ਨਹੀਂ ਨਾਲੇ ਬੋਲਣ ਡਿਆ, ਪਰਚਾ ਤੇ ਇਹਦੇ ਤੋਂ ਹੋਇਆ 12 ਤਰੀਕ ਨੂੰ। ਮੈਂ 6 ਤਰੀਕ ਨੂੰ ਵੀ ਬੋਲਿਆ ਹਾਂ ਵੀ ਇਹਨੇ ਰਾਜ ਤਲਵੰਡੀ ਵਾਲੇ ਨੂੰ ਕਤਲ ਕਰਾਇਆ, ਇਹਨੇ ਕਈ ਹੋਰ ਕਤਲ ਕਰਾਏ, ਇਹ ਹੁਣ ਹਰਮਨ ਸੇਖੋਂ ਨੂੰ ਕਤਲ ਕਰਾਉਣ ਲੱਗਾ ਸੀ, ਕਿਉਂਕਿ 14 ਤਰੀਕ ਨੂੰ ਹਰਮਨ ਸੇਖੋਂ ਤੇ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਵਾਲੇ ਦਿਨ ਭੰਗਾਲੇ ਤੋਂ ਮੁੰਡੇ ਫੜੇ ਗਏ ਚਾਰ ਜਣੇ। ਉਹਨਾਂ ਕਿਹਾ ਵੀ ਅਸੀਂ ਹਰਮਨ ਸੇਖੋਂ ਦਾ ਮਰਡਰ ਕਰਨਾ ਹੈ ਵੋਟਾਂ ਵਾਲੇ ਦਿਨ। ਤੇ ਵੋਟਾਂ ਵਾਲੇ ਦਿਨ ਇਹ ਕਿਉਂ ਮਰਡਰ ਕਰਾਉਣ ਲੱਗਾ ਸੀ? ਇਹਨੂੰ ਇਹ ਵੀ ਮਰਡਰ ਹੋ ਜੂ ਵੋਟਾਂ ਵਾਲੇ ਦਿਨ, ਰੌਲਾ ਇਹਨਾਂ ਪਾਤਾ ਵੀ ਬੂਥ ਕੈਪਚਰ ਹੋਇਆ, ਬੂਥ ਕੈਪਚਰ। ਉੱਥੇ ਹਰਮਨ ਇਕੱਲੇ ਨੂੰ ਬਹਾਤਾ ਇਹਨਾਂ। ਹਰਮਨ ਦਾ ਮਰਡਰ ਹੋ ਜਾਂਦਾ ਤੇ ਲੋਕਾਂ ਕਹਿਣਾ Laljeet Bhullar ਨੇ। ਵੇਖੋ ਸਾਡੀ ਸਰਕਾਰ ਆ, ਜਦੋਂ ਜਿਹਦੀ ਸਰਕਾਰ ਆ ਬੂਥ ਕੈਪਚਰ ਦਾ ਦੋਸ਼ ਵੀ ਉਹਦੇ ਤੇ ਆਣਾ। ਜੇ ਕੋਈ ਉੱਥੇ 19-21 ਹੋ ਗਈ, ਕਿਸੇ ਦਾ ਮਰਡਰ ਹੋ ਗਿਆ, ਉਹਦਾ ਦੋਸ਼ ਵੀ ਉਹਦੇ ਤੇ ਹੀ ਆਉਣਾ। ਪਰਿਵਾਰ ਨੇ ਗਏ ਹੋਣਾ ਸੀ ਡਿਪਰੈਸ਼ਨ 'ਚ, ਜਦੋਂ ਕਿਸੇ ਦਾ ਇਕੱਲਾ ਪੁੱਤ ਚੱਲ ਜੇ ਪਊ, ਉਹਦੇ ਪੱਲੇ ਕੀ ਰਹਿੰਦਾ? ਪਰਿਵਾਰ ਨੇ ਡਿਪਰੈਸ਼ਨ ਜਾਣਾ ਸੀ, ਇਹਨੇ ਬੰਦੇ ਨੇ ਇਹਦੀ ਡੈੱਡ ਬੋਡੀ ਲੈ ਕੇ ਹਾਈਵੇ ਤੇ ਬਹਿ ਜਾਣਾ ਸੀ। ਹਾਈਵੇ ਤੇ ਬਹਿ ਕੇ ਇਹਨੇ ਕਹਿਣਾ ਸੀ Laljeet Bhullar ਨੇ, ਹਰਮਨ ਸੇਖੋਂ, ਆਮ ਆਦਮੀ ਪਾਰਟੀ ਨੇ ਵੋਟਾਂ ਵਾਲੇ ਦਿਨ ਬੂਥ ਕੈਪਚਰ ਕਰਕੇ ਮੁੰਡੇ ਨੂੰ ਗੋਲੀਆਂ ਮਾਰ ਕੇ ਮਰਵਾਤਾ। ਹਾਂਜੀ, ਆਹ ਦੋਵੇਂ ਵੇਖੋ 17 ਤੋਂ ਲੈ ਕੇ 22 ਤੱਕ ਇਹ ਬੰਦੇ, 17 ਤੋਂ 22 ਨਹੀਂ, ਪਹਿਲਾਂ ਵੀ ਹਰਮਿੰਦਰ ਗਿੱਲ ਦੇ ਨਾਲ ਲੰਮਾ ਸਮਾਂ ਰਹੇ, ਖਰਚੇ ਕੀਤੇ, ਘਰ ਲਾਏ, ਆਪ ਦਾ ਟਾਈਮ ਬਰਬਾਦ ਕੀਤਾ ਇਹਦੇ ਬਦਲੇ। ਤੇ ਵੇਖੋ ਇਹਦੇ ਨਾਲੋਂ ਗੁਣਚੋਦ ਬੰਦਾ ਕੀ ਹੋਊਗਾ, ਲੂਣ ਖਾ ਕੇ ਹਰਾਮ ਕਰਨ ਡਿਆ। ਜਿਹੜੀ ਥਾਲੀ 'ਚ ਇਹ ਖਾਂਦੇ ਆ ਨਾ ਬੰਦੇ, ਉਸੇ 'ਚ ਛੇਕ ਕਰਦੇ ਆ। ਇਹ ਤੇ ਵੇਖੋ ਉਸੇ ਥਾਲੀ 'ਚ ਖਾ ਕੇ ਉੱਥੇ ਹੱਗਣ ਵਾਲੀ ਗੱਲ ਕੀਤੀ ਇਹਨੇ ਹਰਮਿੰਦਰ ਗਿੱਲ ਨੇ, ਵੀ ਉਹਨਾਂ ਦੇ ਘਰੋਂ ਤੂੰ ਲੂਣ ਖਾਧਾ ਆ, ਵੀ ਤੂੰ ਕੀ ਕੰਮ ਕਰਨ ਲੱਗਾ। ਮੈਂ ਤੇ ਇਹ ਵੇਖੋ ਹਰ ਬੰਦਾ ਕਹਿੰਦਾ ਮੈਂ ਐਮਐਲਏ ਬਣਨਾ, ਟਿਕਟੂ ਬਣ ਜਾਂਦੇ ਆ। ਹੁਣ ਕੱਲਾ ਮੈਂ ਬੋਲਣ ਡਿਆ, ਕੀ ਗੱਲ ਇਹ ਹਰਮਨ ਸੇਖੋਂ ਕਿਉਂ ਨਹੀਂ ਬੋਲਦਾ? ਆ ਕੇਪੀ ਕਿਉਂ ਨਹੀਂ ਬੋਲਦਾ? ਸਿਰਫ ਇਸੇ ਕਰਕੇ ਵੀ ਸਾਡੀ ਪਾਰਟੀ ਕਾਂਗਰਸ ਆ ਤੇ ਹਰਮਿੰਦਰ ਗਿੱਲ ਸਾਡੀ ਪਾਰਟੀ ਤੋਂ ਐਮਐਲਏ ਦੀ ਟਿਕਟ ਲੜਦਾ। ਉਹ ਗੁਰੂਆ, ਜਿਹੜਾ ਤੇਰੀ ਜਾਨ ਦਾ ਦੋਖੀ ਬਣ ਗਿਆ, ਜਿਹੜਾ ਤੈਨੂੰ ਮਰਵਾਉਣ ਤੇ ਹੀ ਆ ਗਿਆ, ਉਹਦੇ ਜੇ ਤੂੰ ਵਿਰੁੱਧ ਨਾ ਵੀ ਬੋਲੇਗਾ, ਅੱਜ ਨਾ ਦਾਅ ਲੱਗੂ, ਕੱਲ੍ਹ ਲਾ ਲੂ, ਕੱਲ੍ਹ ਨਾ ਲੱਗੂ, ਪਰਸੋਂ ਲਾ ਲੂ। ਵੀ ਜਿਹੜੇ ਬੰਦੇ ਨੇ ਤੇਰੀ ਰੇਕੀ, ਇਹ ਹੀਰਾ ਰਾੜੀਆ ਜਿਹੜਾ ਨਾ, ਹੀਰਾ ਸਿੰਘ ਪੁੱਤਰ ਅਵਤਾਰ ਸਿੰਘ, ਇਹ ਪੁਲਿਸ ਦੀ ਪੁੱਛਗਿੱਛ ਦੇ ਵਿੱਚ ਇਹ ਗੱਲ ਮੰਨਿਆ ਵਾ ਵੀ ਮੈਂ ਹਰਮਨ ਸੇਖੋਂ ਦੀ ਵੀ ਰੇਕੀ ਕੀਤੀ ਆ ਤੇ ਮੈਂ ਕੇਪੀ ਗਿੱਲ ਦੀ ਵੀ ਰੇਕੀ ਕੀਤੀ ਇਹਨਾਂ ਨੂੰ ਮਰਵਾਉਣ ਲਈ।
ਤੇ ਕੌਣ ਫਿਰ ਮਰਵਾਉਣ ਲੱਗਾ? ਮੋਢੇ ਤੇ ਹੱਥ ਕਿਹਦਾ ਆ? ਕਿਹਦੇ ਨਾਲ 24 ਘੰਟੇ ਰਹਿੰਦਾ?
ਇਹ ਭੁੱਲਰ ਸਾਹਿਬ, ਪਿਛਲੇ ਸਿਆਣੇ ਆਂਹਦੇ ਹੁੰਦੇ ਸੀ ਕਿ ਜੇ ਕੋਈ ਬਰੋਬਰ ਦਾ ਬੰਦਾ ਖਲੋ ਜਾਂਦਾ ਏ ਤਾਂ ਫਿਰ ਉਹਨੂੰ ਪੁਰਾਣੇ ਸਿਆਸਤਦਾਨ ਟਿਕਾਣੇ ਲਵਾ ਦਿੰਦੇ ਹੁੰਦੇ ਵੀ ਕੱਲ੍ਹ ਨੂੰ ਇਹ ਨਾ ਐਮਐਲਏ ਜਿੱਤ ਜੇ।
ਮੈਂ ਕਿਹਾ ਚਲੋ ਬਰੋਬਰ ਦਾ ਵੀ ਇਹਨੂੰ ਡਰ ਹੋਊ, ਬਰੋਬਰ ਨੂੰ ਛੱਡੋ, ਇਹਨੂੰ ਇਹ ਆ ਵੀ ਮੇਰੇ ਜਿਹੜੇ ਰਾਜ ਆ ਨਾ ਸਾਰੇ ਇਹਨਾਂ ਨੂੰ ਪਤਾ ਵਾ, ਤੇ ਜੇ ਬਾਹਰ ਨਿਕਲ ਕੇ ਇੱਥੇ ਤੇ ਵੇਖੋ ਇਹਨੂੰ ਹਰਮਨ ਸੇਖੋਂ ਨੂੰ, ਇਹਨੂੰ ਕੇਪੀ ਗਿੱਲ ਨੂੰ ਬੋਲਣਾ ਚਾਹੀਦਾ ਵਾ ਵੀ ਪਤਾ ਸਾਰਿਆਂ ਨੂੰ ਲੱਗ ਗਿਆ ਵਾ ਵੀ ਇਹ ਇਹਨਾਂ ਦਾ ਕੰਮ ਹੋ ਜਾਣਾ ਸੀ, ਇਹਨਾਂ ਦੇ ਵਾਸਤੇ ਜਿਹੜੀ ਆ ਉਹ ਜਾਲ ਵਿਛ ਚੁੱਕਾ ਸੀ। ਉਹ ਤੇ ਰੱਬ ਵੱਲੋਂ ਕਿਸਮਤ ਤੇਜ਼ ਗਿਣ ਲਓ, ਕੁਝ ਉਹਦੀ ਕੁਝ ਮੇਰੀ। ਤੇ ਨਹੀਂ ਤੇ ਵੇਖੋ ਜਦੋਂ ਕਿਸੇ ਦੇ ਲਹੂ ਦੇ ਛਿੱਟੇ ਕਿਸੇ ਤੇ ਪੈ ਜਾਣ ਨਾ, ਉਹ ਧੁੱਪਦੇ ਨਹੀਂ ਹੁੰਦੇ, ਨਾਂ ਲੱਗ ਹੀ ਜਾਂਦਾ ਹੁੰਦਾ। ਬਾਕੀ ਜੋ ਪਰਿਵਾਰ ਨੇ ਕਹਿਣਾ ਲੋਕਾਂ ਵੀ ਉਹ ਮੰਨੀ ਜਾਣਾ ਸੀ ਵੀ ਵਾਕਈ ਯਾਰ ਉਹਨਾਂ ਦਾ ਮੁੰਡਾ ਮਰ ਗਿਆ, ਝੂਠ ਥੋੜਾ ਬੋਲਦੇ ਆ, ਵੀ ਉਹਨਾਂ ਨੂੰ ਕੀ ਲੋੜ ਹੈ ਝੂਠ ਬੋਲਣ ਦੀ। ਸਮਝਦੇ ਗੱਲ ਕਿ ਨਹੀਂ? ਜਿਹਦਾ ਪੁੱਤ ਚੱਲ ਜੇ, ਮਾਂ ਪਿਓ ਜੋ ਬੋਲੂਗਾ, ਇਹਨੇ ਖੇਡ ਖਿਡਾਈ ਜਾਣੀ, ਖੇਡ ਤੇ ਇਹਨੇ ਖੇਡੀ ਸੀ। ਪਰ ਕੁਦਰਤ ਬੜੀ ਬੇਅੰਤ ਆ, ਰੱਬ ਜਿਹੜਾ ਨਾ ਮਾਰਨ ਵਾਲੇ ਨਾਲੋਂ ਬਚਾਉਣ ਵਾਲਾ ਤਗੜਾ ਹੁੰਦਾ। ਬਚਾਉਣ ਵਾਲਾ ਬਾਬਾ ਨਾਨਕ, ਮੈਂ ਅੱਗੇ ਵੀ ਗੱਲ ਕਰਦਾ ਹੁੰਦਾ। ਇਹਨੇ ਤੇ ਆਪਦੀ ਚਾਲ ਖੇਡੀ। ਦੱਸਾਂ ਕੀ ਆ ਅਸਲ ਗੱਲ ਕੀ ਆ? ਇਹਨਾਂ ਦੇ ਪੱਲੇ ਕੁਝ ਨਹੀਂ ਰਹਿ ਗਿਆ। ਮੈਂ ਅੱਗੇ ਵੀ ਗੱਲਾਂ ਕਰਦਾ ਹੁੰਦਾ ਵੀ ਮੇਰੇ ਕੋਲ ਸਟਾਮ ਤੇ ਲਿਖਾ ਲਓ, ਹਰਮਿੰਦਰ ਗਿੱਲ ਤੇ ਦੇਸ਼ ਪ੍ਰਤਾਪ ਕੈਰੋਂ ਨਹੀਂ ਜ਼ਿੰਦਗੀ 'ਚ ਜਿੱਤਦੇ, ਕਦੀ ਵੀ ਨਹੀਂ ਜਿੱਤਦੇ ਜ਼ਿੰਦਗੀ, ਕਿਉਂਕਿ ਇਹਨਾਂ ਪਾਪ ਕੀਤੇ। ਆ ਗਏ ਪਾਪ ਸਾਹਮਣੇ ਕਿ ਨਹੀਂ? 4 ਸਾਲ ਹੋ ਗਏ ਆ ਸਰਕਾਰ ਬਣੀ ਨੂੰ, Laljeet Bhullar ਨੂੰ ਪੱਟੀ ਤੋਂ ਐਮਐਲਏ ਬਣੇ ਨੂੰ, ਮੰਤਰੀ ਬਣਾਇਆ ਸ਼੍ਰੀ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ ਨੇ। ਇੱਕ ਬੰਦਾ ਵਿਖਾ ਦਿਓ ਕੋਈ ਸਮਗਲਰ, ਕੋਈ ਗੈਂਗਸਟਰ, ਕੋਈ ਕਾਤਲ ਜੇ ਮੇਰੇ ਨਾਲ ਹੋਵੇ, ਮੈਨੂੰ ਦੱਸੋ। ਜੇ ਮੈਨੂੰ ਨਹੀਂ ਪਤਾ ਲੱਗਾ, ਉਹ ਪਾਰਟੀ ਚੋਂ 1 ਮਿੰਟ ਚ ਬਾਹਰ ਉੱਤੇ ਜੇ ਮੈਂ ਜਾਣ ਬੁੱਝ ਕੇ ਰੱਖੂ ਨਾ, ਜੋ ਮੈਨੂੰ ਕੋਈ ਡੰਨ ਪਊ ਮੈਂ ਡੰਨ ਭਰੂ, ਜਿੰਨਾ ਡੰਨ ਪਊ। ਜੇ ਕੋਈ ਇਹੋ ਜਿਹਾ ਬੰਦਾ ਮੇਰੇ ਨਾਲ ਵਿਖਾ ਦੇ, ਕਿਸੇ ਗੈਂਗਸਟਰ ਪਿੱਛੇ, ਕਿਸੇ ਸਮਗਲਰ ਪਿੱਛੇ, ਕਿਸੇ ਕਾਤਲ ਪਿੱਛੇ ਨਾ ਮੈਂ ਕਿਸੇ ਥਾਣੇ 'ਚ ਫੋਨ ਕੀਤਾ, ਨਾ ਕਿਤੇ ਡੀਐਸਪੀ ਨੂੰ ਫੋਨ ਕੀਤਾ, ਨਾ ਮੈਂ ਐਸਐਸਪੀ ਸਾਹਿਬ ਨੂੰ ਫੋਨ ਕੀਤਾ। ਹਾਂ, ਜੇ ਕੋਈ ਪਤਾ ਲੱਗਾ ਨਾ ਵੀ ਇਹੋ ਜਿਹਾ ਬੰਦਾ ਆ, ਗੈਂਗਸਟਰ ਆ, ਸਮਗਲਰ ਆ ਜਾਂ ਕੋਈ ਕਾਤਲ ਆ, ਇਹ ਫੋਨ ਜ਼ਰੂਰ ਕੀਤਾ ਵੀ ਐਸਐਸਪੀ ਸਾਹਿਬ ਹੁਣੇ ਨਿਕਲੇ ਨਾ, ਇਹਨੂੰ ਸਖਤ ਤੋਂ ਸਖਤ ਧਾਰਾ ਲਾ ਕੇ ਇਹਨੂੰ ਜੇਲ੍ਹ 'ਚ ਭੇਜੋ, ਇਹੋ ਜਿਹੇ ਬੰਦੇ ਬਾਹਰ ਛੱਡਣੇ ਸਮਾਜ ਲਈ ਖਤਰਾ ਨੇ। ਇਹ ਫੋਨ ਜ਼ਰੂਰ ਕੀਤਾ ਹੋਊ। ਤੇ ਮੈਂ ਤੇ ਇੱਥੋਂ ਤੱਕ ਕਹਿ ਦੇਣਾ, ਜਿੰਨੇ ਹੈਰੋਇਨ ਸਮੈਕ ਵੇਚਣੀ ਆ, ਜਿੰਨੇ ਨਸ਼ੇ ਦਾ ਜ਼ਹਿਰ ਦਾ ਕਾਰੋਬਾਰ ਕਰਨਾ, ਬੇਸ਼ੱਕ ਸਾਨੂੰ ਵੋਟ ਨਾ ਪਾਵੇ, ਪਊ ਸਾਨੂੰ ਨਾ ਵੋਟ ਪਾਵੇ, ਮੈਂ ਨਹੀਂ ਜੇ ਮਦਦ ਕਰਨੀ। ਕੱਲ੍ਹ ਨੂੰ ਜੇ ਪਤਾ ਲੱਗ ਗਿਆ, ਕੱਲ੍ਹ ਨੂੰ ਅਸੀਂ ਠੋਕ ਕੇ ਪਰਚਾ ਕਰਾਉਣਾ, ਅੰਦਰ ਘੱਲਾਂਗੇ। ਇਹ ਗੱਲ ਹੁਣ ਨਹੀਂ ਘੱਲੀ, ਇਹ ਗੱਲ ਮੈਂ 22 ਦੀ ਇਲੈਕਸ਼ਨ ਤੋਂ ਪਹਿਲਾਂ ਵੀ ਕਰਦਾ ਰਿਹਾ, ਇਹ ਗੱਲ ਮੈਂ 24 ਚ ਵੀ ਕਰਦਾ ਰਿਹਾ, ਇਹ ਗੱਲ ਅੱਜ ਵੀ ਕਰਦਾ, ਗੱਲ 27 ਚ ਵੀ ਕਰੂੰ, ਜਿੰਨਾ ਚਿਰ ਜ਼ਿੰਦਗੀ ਇਹ ਗੱਲ ਉਦੋਂ ਤੱਕ ਕਰਦੇ ਰਵਾਂਗੇ। ਇਹ ਗੱਲ ਕਰਕੇ ਵਿਖਾਉਣ, ਕਿਉਂਕਿ ਇਹਨਾਂ ਦੇ ਸਾਰੇ ਗੈਂਗਸਟਰ ਤੇ ਸਮਗਲਰ ਰੱਖੇ ਆ। ਹੁਣ ਇਹ ਬੰਦਾ ਵੇਖੋ ਇਹਦੀ ਕਿੱਡੀ ਯਾਰੀ ਆ। ਇਹ ਬੰਦੇ ਕੋਲ 10-11 ਕਿੱਲੇ ਜ਼ਮੀਨ ਸੀ, ਜਿਹੜਾ ਹੀਰਾ ਸਿੰਘ ਪੁੱਤਰ ਅਵਤਾਰ ਸਿੰਘ, ਇਹ ਵੇਚ-ਵੇਚ ਕੇ ਸਾਰੀ ਜ਼ਮੀਨ ਖਾ ਗਿਆ। ਹੁਣ ਕੱਖ ਨਹੀਂ ਹੈਗਾ ਤੇ ਕੋਈ ਮਰਲਾ ਥਾਂ ਨਹੀਂ ਹੈਗਾ, ਸਾਰਾ ਕੁਝ ਵੇਚ ਕੇ ਖਾ ਗਿਆ। ਤੇ ਕੀ ਕਰਨ ਨੂੰ ਇਹ ਤੁਰਿਆ ਫਿਰਦਾ? ਇਸੇ ਕੰਮ ਨੂੰ ਤੁਰਿਆ ਫਿਰਦਾ ਵੀ ਲੁੱਟਾਂ ਖੋਹਾਂ ਕਰਾਂਗੇ, ਫਿਰੌਤੀਆਂ ਲਵਾਂਗੇ। ਕੁਝ ਇਹ ਹਰਮਿੰਦਰ ਗਿੱਲ ਤੋਂ ਲੈਂਦਾ ਹੋਊ ਹਿੱਸਾ, ਤਾਂ ਹੀ ਮੋਢੇ ਤੇ ਹੱਥ ਰੱਖਦਾ ਏ। ਜਿਹੜੇ ਬੰਦੇ ਦਾ ਪਤਾ ਵੀ ਇੱਥੇ ਏਡੇ ਕ੍ਰਾਈਮ ਦੇ ਇਹਦੇ ਤੇ ਇਲਜ਼ਾਮ ਲੱਗੇ, ਇਲਜ਼ਾਮ ਨਹੀਂ ਲੱਗੇ, ਪਰਚੇ ਹੋਏ ਆ। ਆ ਵੇਖੋ ਫਿਰ ਕਿੱਥੋਂ ਤੱਕ ਇਹਨੂੰ ਲੈ ਕੇ ਜਾਂਦਾ। ਰਾਜਾ ਵੜਿੰਗ ਆ ਪੰਜਾਬ ਕਾਂਗਰਸ ਦਾ ਪ੍ਰਧਾਨ, ਸੁਖਜਿੰਦਰ ਸਿੰਘ ਸੁੱਖ ਸਰਕਾਰੀਆ ਜਿਹੜਾ ਰਾਜਾ ਸਾਂਸੀ ਤੋਂ ਐਮਐਲਏ ਆ, ਤੇ ਉਹਦੇ ਮਗਰ ਫੇਰ ਹੀਰਾ ਸਿੰਘ ਪੁੱਤਰ ਅਵਤਾਰ ਸਿੰਘ ਖਲੋਤਾ ਸਰਕਲ ਦੇ ਵਿੱਚ। ਵੇਖ ਲਓ ਵੀ ਜਦੋਂ ਐਡੇ ਐਡੇ ਲੀਡਰਾਂ ਨਾਲ, ਪੰਜਾਬ ਦੇ ਵੱਡੇ ਵੱਡੇ ਲੀਡਰਾਂ ਨਾਲ ਫੋਟੋਆਂ ਲੱਥਣਗੀਆਂ, ਇਹਨੂੰ ਕਿਹੜੀ ਪੁਲਿਸ ਫੜੂਗੀ? ਕਿਹੜਾ ਬੰਦਾ ਇਹਨੂੰ ਹੱਥ ਪਾਊ? ਦੱਸੋ ਮੈਨੂੰ। ਇੱਥੇ ਚਰਨਜੀਤ ਸਿੰਘ ਚੰਨੀ ਨਾਲ ਹੋਣੀ ਇਹਦੀ ਫੋਟੋ ਮੁੰਡੇ ਦੀ, ਇਸੇ ਹੀਰਾ ਸਿੰਘ ਪੁੱਤਰ ਅਵਤਾਰ ਸਿੰਘ ਦੀ। ਜਦੋਂ ਵੇਖੋ ਜੀ ਐਡੇ ਐਡੇ ਵੱਡੇ ਲੀਡਰ ਆ ਜਲੰਧਰ ਇਲੈਕਸ਼ਨ, ਉਹ ਸੌਰੀ, ਲੁਧਿਆਣੇ ਇਲੈਕਸ਼ਨ ਦੇ ਵਿੱਚ ਇਹ ਪ੍ਰਚਾਰ ਕਰਨ ਗਏ। ਲੁਧਿਆਣੇ ਇਲੈਕਸ਼ਨ ਦੇ ਵਿੱਚ ਉਹਨੂੰ ਨਾਲ ਲੈ ਕੇ ਗਿਆ। ਉਹ ਵੇਖੋ ਕਾਂਗਰਸ ਦਾ ਲੋਗੋ ਪਾ ਕੇ ਉਹ ਪ੍ਰਚਾਰ ਕਰਨ ਡਿਆ ਲੁਧਿਆਣੇ ਇਲੈਕਸ਼ਨ ਦੇ ਵਿੱਚ। ਇਹਦੇ ਨਾਲ ਹਰ ਥਾਂ ਤੇ ਉਹਨੂੰ ਨਾਲ ਲੈ ਕੇ ਜਾਂਦੇ ਆ। ਆਹ ਵੇਖੋ, ਨਵੇਂ ਸਾਲ ਵਾਲੇ ਦਿਨ ਆਪਾਂ ਸ਼ੁਰੂਆਤ ਕਰਦੇ ਆ, ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਦੇ ਆ। ਉਹ ਇਹ ਨਵੇਂ ਸਾਲ ਤੋਂ ਪਹਿਲਾਂ 27/10 ਦੀ ਫੋਟੋ ਆ, ਬਾਬੇ ਬੁੱਢਾ ਸਾਹਿਬ ਮੱਥਾ ਟੇਕਣ ਗਿਆ, ਫੇਰ ਹੀਰਾ ਸਿੰਘ ਪੁੱਤਰ ਅਵਤਾਰ ਸਿੰਘ ਨੂੰ ਲੈ ਕੇ ਗਿਆ ਹਰਮਿੰਦਰ ਗਿੱਲ ਨਾਲ। ਆਹ ਵੇਖੋ, ਆਹ ਨਾਲ ਲੈ ਕੇ ਗਿਆ। ਆਹ ਜਿਹੜੀ ਫੋਟੋ ਆ, ਇਹ ਫੋਟੋ ਆ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜੇ ਵੜਿੰਗ ਨਾਲ। ਫੇਰ ਇਸੇ ਹੀਰਾ ਸਿੰਘ ਪੁੱਤਰ ਅਵਤਾਰ ਸਿੰਘ, ਇੱਕ ਬੰਨੇ ਹਰਮਿੰਦਰ ਗਿੱਲ ਆ, ਇੱਕ ਬੰਨੇ ਅਮਰਿੰਦਰ ਸਿੰਘ ਰਾਜਾ ਵੜਿੰਗ। ਉਹ ਜਦੋਂ ਏਡੇ ਏਡੇ ਵੱਡੇ ਲੀਡਰਾਂ ਨਾਲ ਆਪਾਂ ਸਮਗਲਰਾਂ ਦੀ, ਕਾਤਲਾਂ ਦੀ, ਆਪਾਂ ਗੈਂਗਸਟਰਾਂ ਦੀ, ਰੇਕੀ ਕਰਨ ਵਾਲਿਆਂ ਦੀ, ਕਤਲ ਕਰਾਉਣ ਵਾਲਿਆਂ ਦੀ ਫੋਟੋ ਲਵਾਵਾਂਗੇ ਭਾਊ, ਇਹਨਾਂ ਨੂੰ ਕੌਣ ਹੱਥ ਪਾਊਗਾ? ਆਹ ਵੇਖੋ ਫੇਰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨਾਲ, ਫੇਰ ਉਹ ਹੀਰਾ ਸਿੰਘ ਪੁੱਤਰ ਅਵਤਾਰ ਸਿੰਘ। ਆਹ ਵੇਖੋ ਫੇਰ ਡਾਰਕ ਦੇ ਵਿੱਚ, ਸਰਕਲ ਦੇ ਵਿੱਚ। ਹਾਂਜੀ, ਤੇ ਇਹ ਕੀ ਆਪਾਂ ਇਸ ਬੰਦੇ ਨੂੰ ਕੀ ਕਰਨ ਨੂੰ, ਜਦੋਂ ਆਪਾਂ ਨੂੰ ਪਤਾ ਇੱਕ ਬੰਦੇ ਨੇ ਇੱਕ ਕਤਲ ਹੀ ਕੀਤਾ ਹੋਵੇ ਨਾ, ਤੇ ਆਪਾਂ ਭਾਊ ਉਹਨੂੰ ਆਨੇ ਆ ਵੀ ਇਹਦੇ ਨਾਲ ਜ਼ਿਆਦਾ ਨਾ ਰਹੀਏ, ਨੁਕਸਾਨ ਕਰਾਊ ਫੇਰ ਕਿਤੇ। ਇਹ ਬੰਦਾ ਜੇ ਅੱਗੇ ਜੁਰਮ ਕੀਤਾ ਅਗਾਂਹ ਫੇਰ ਕਰੂ। ਉਹਦੇ ਤੇ ਪਹਿਲਾਂ ਉਸ ਬੰਦੇ ਦੇ ਕਤਲ ਦਾ, ਜਿਹੜਾ ਬੰਦਾ ਪੂਰੇ ਪੰਜਾਬ 'ਚ ਲੋਕਾਂ ਨੂੰ ਬਾਂਹ ਫੜਨ ਵਾਲਾ ਬੰਦਾ, ਲੋਕਾਂ ਦੀ ਮਦਦ ਕਰਨ ਵਾਲਾ ਸ਼ਸ਼ੀ ਕਪੂਰ, ਪਹਿਲਾਂ ਉਹਦਾ ਕਤਲ ਕੀਤਾ ਇਹਨੇ, 3 ਸਾਲ ਉਹਦੇ 'ਚ ਕੱਟ ਕੇ ਜ਼ਮਾਨਤ ਤੇ ਬਾਹਰ ਆਇਆ, ਆਉਂਦੇ ਹੀ ਫੇਰ ਇਹਦੇ ਤੇ ਸੁਲਤਾਨਵਿੰਡ ਪਰਚਾ ਹੋ ਗਿਆ। ਉੱਥੇ ਪਰਚਾ ਆਇਆ, ਉਹਦੇ ਚੋਂ 186 ਦਿਨ ਕੱਟ ਕੇ ਆਇਆ। ਮੁੜ ਕੇ ਫੇਰ ਕਈ ਇਹਨੇ ਜੁਰਮ ਕੀਤੇ। ਹੁਣ 2024 ਦੇ ਵਿੱਚ ਫੇਰ ਇਹਦੇ ਕੋਲ ਨਜਾਇਜ਼ ਪਿਸਤੌਲ, ਅਜੇ ਤੱਤੇ ਘਾਈ ਅਜੇ ਹਿਸਾਬ ਨਾਲ 1.5-2 ਸਾਲ ਹੀ ਹੋਏ ਆ, ਕੋਈ ਜ਼ਿਆਦਾ ਟਾਈਮ ਥੋੜਾ ਹੋਇਆ ਵਾ। ਉਹ ਪਰਚੇ ਹੋਏ। ਤੇ ਫਿਰ ਵੇਖੋ ਆ ਬੰਦਾ ਇੱਕ ਜਿੱਤਿਆ ਇਹਦਾ ਸਾਰੇ ਹਲਕੇ ਦੇ ਵਿੱਚੋਂ, ਬਲਾਕ ਸਮਿਤੀ ਜੌੜੇ ਦੇ ਵਿੱਚੋਂ ਆ ਉਮੀਦਵਾਰ ਇਹਦਾ ਕਾਂਗਰਸ ਦਾ, ਉਹਨੂੰ ਸਨਮਾਨਿਤ ਕਰਨ ਲਈ ਫੇਰ ਹੀਰਾ ਸਿੰਘ ਪੁੱਤਰ ਅਵਤਾਰ ਸਿੰਘ ਨੂੰ ਨਾਲ ਖੜਿਆ ਵਾ। ਵੇਖੋ ਫਿਰ ਇਹ ਸਮਝ ਲਓ ਨਾ ਵੀ ਜੋ ਇਹ ਕਾਰਸਤਾਨੀਆਂ ਕਰਦਾ ਸੀ, ਜਿੱਥੋਂ ਫਿਰੌਤੀਆਂ ਚੁੱਕਦਾ ਸੀ, ਇਹ ਵੀ ਮੰਨਿਆ ਮੈਂ ਫਿਰੌਤੀਆਂ ਦੇ ਪੈਸੇ ਚੁੱਕ ਚੁੱਕ ਕੇ ਵੀ ਲਿਆਉਂਦਾ ਰਿਹਾ, ਪ੍ਰਭ ਦਾਸੂਵਾਲ ਦੇ ਤੇ ਅਫਰੀਦੀ ਤੂਤ ਦੇ ਮੈਂ ਫਿਰੌਤੀਆਂ ਦੇ ਪੈਸੇ ਵੀ ਚੁੱਕ ਚੁੱਕ ਕੇ ਲਿਆਉਂਦਾ ਰਿਹਾ, ਇਹ ਸਾਰਾ ਕੁਝ ਮੰਨਿਆ। ਤੇ ਹੁਣ ਜਿਹੜੇ ਵੈਪਨ ਵੀ ਦਿੱਤੇ ਆ ਨਾ, ਇਹਨੇ ਆਪ ਦੱਸਿਆ ਵੀ ਪ੍ਰਭ ਦਾਸੂਵਾਲ ਨੂੰ ਤੇ ਅਫਰੀਦੀ ਨੂੰ ਮੈਂ ਵੈਪਨ ਵੀ ਦਿੱਤੇ ਆ ਤੇ ਰੇਕੀ ਜਿਹੜੀ ਮੈਂ ਕਰਕੇ ਉਹ ਗੱਲ ਇਹਨਾਂ ਨਾਲ ਕਰਦਾ ਹਾਂ। ਤੇ ਇਹਦੇ ਘਰੇ ਪ੍ਰਭ ਦਾਸੂਵਾਲ ਤੇ ਅਫਰੀਦੀ ਪਤਾ ਨਹੀਂ ਕਿੰਨੀ ਕੁ ਵਾਰ ਰਾਤਾਂ ਰਹੇ ਆ ਹੀਰਾ ਸਿੰਘ ਪੁੱਤਰ ਅਵਤਾਰ ਸਿੰਘ ਦੇ ਘਰੇ, ਜਿਹੜੇ ਘਰ ਦੇ ਵਿੱਚ ਹਰਮਿੰਦਰ ਸਿੰਘ ਗਿੱਲ ਆਹ ਵੇਖੋ ਬੈਠਾ ਨਾ, ਆਹ ਬੈਠਾ ਇਸ ਘਰ ਦੇ ਵਿੱਚ, ਇਸ ਸੋਫੇ ਤੇ, ਜਿਹੜੇ ਸੋਫੇ ਤੇ ਹਰਮਿੰਦਰ ਗਿੱਲ ਬੈਠਾ, ਆਹ ਹੀਰਾ ਸਿੰਘ ਪੁੱਤਰ ਅਵਤਾਰ ਸਿੰਘ ਬੈਠਾ, ਇਸ ਸੋਫੇ ਤੇ ਪਤਾ ਨਹੀਂ ਕਿੰਨੀਆਂ ਰਾਤਾਂ ਅਫਰੀਦੀ ਤੂਤ ਤੇ ਪ੍ਰਭ ਦਾਸੂਵਾਲ ਰਾਤਾਂ ਗੁਜ਼ਾਰ ਕੇ ਜਾਂਦੇ ਰਹੇ। ਇਹ ਆਪ ਮੰਨਿਆ ਹੁਣ ਪੁਲਿਸ ਦੀ ਪੁੱਛਗਿੱਛ ਦੇ ਵਿੱਚ। ਆਹ ਵੇਖੋ ਰੱਖੜ ਪੁੰਨਿਆ, ਜਿਹੜੀ ਬਾਬਾ ਬਕਾਲਾ ਸਾਹਿਬ ਦੀ ਰੱਖੜ ਪੁੰਨਿਆ, ਸਟੇਜ ਤੇ ਬਹਾਇਆ ਉਹਨੂੰ ਹੀਰਾ ਸਿੰਘ ਪੁੱਤਰ ਅਵਤਾਰ ਸਿੰਘ ਨੂੰ। ਇੱਧਰ ਦੇਖੋ, ਆਹ ਨਿੱਕੀ ਜਿਹੀ ਗੱਲ ਆ, ਰੱਖੜ ਪੁੰਨਿਆ ਦੀ ਸਟੇਜ ਤੇ ਆਪਾਂ ਬਹਾਉਂਦੇ ਆ ਕੋਈ ਐਮਐਲਏ, ਮੰਤਰੀ ਜਾਂ ਕੋਈ ਘੱਟ ਤੋਂ ਘੱਟ ਮਾਰਕੀਟ ਕਮੇਟੀ ਦਾ ਚੇਅਰਮੈਨ ਜਾਂ ਜ਼ਿਲ੍ਹਾ ਪ੍ਰੀਸ਼ਦ ਚੇਅਰਮੈਨ ਜਾਂ ਕੋਈ ਜ਼ਿਲ੍ਹਾ ਯੋਜਨਾ ਬੋਰਡ ਦਾ ਚੇਅਰਮੈਨ, ਨਿੱਕਾ ਬੰਦਾ ਨਹੀਂ ਬਹਾਉਂਦੇ। ਤੇ ਇਹਨੂੰ ਸਟੇਜ ਤੇ ਬਹਾਉਣ ਦਾ ਮਤਲਬ ਕੀ ਆ? ਇਹਦਾ ਮਤਲਬ ਹੈ ਵੀ ਹਰਮਿੰਦਰ ਗਿੱਲ ਲੋਕਾਂ ਨੂੰ ਤੇ ਅਫਸਰਾਂ ਨੂੰ ਮੈਸੇਜ ਦੇਣ ਡਿਆ ਵੀ ਇਹਦੇ ਵੱਲ ਨਾ ਵੇਖਿਓ, ਇਹ ਮੇਰਾ ਖਾਸਮ ਖਾਸ ਜੇ, ਸਮਝ ਲਓ। ਹਰਮਿੰਦਰ ਗਿੱਲ ਜੇ ਕਿਤੇ ਗਿਆ ਤੇ ਉਹਦੇ ਬਾਅਦ ਹੀਰਾ ਸਿੰਘ ਰਾੜੀਆ ਸਾਰਾ ਕੰਮ ਵੇਖੂਗਾ। ਇਹੋ ਹੀ ਮਤਲਬ ਹੈ ਨਾ। ਤਾਂ ਹੀ ਉਹ ਵੇਖੋ ਉਹਦੇ ਪੀਏ ਦੀ ਤੇ ਨਾਲ ਉਹਦੇ ਜਿਹੜਾ ਰਾਜਦਾਰ ਹੈ ਹਰਮਨ ਸੇਖੋਂ, ਉਹਨਾਂ ਦੋਵਾਂ ਦੀ ਰੇਕੀ ਕਰਾ ਕੇ ਉਹਨਾਂ ਦਾ ਮਰਡਰ ਕਰਾਉਣ ਦੀ ਕੋਸ਼ਿਸ਼ ਕਰਨ ਡਿਆ। ਤਾਂ ਹੀ ਕਰਨ ਡਿਆ ਨਾ ਵੀ ਗਾਂਹ ਆਉਣ ਵਾਲਾ ਸਮਾਂ ਵੀ ਸਮੈਕ ਵੇਚਾਂਗੇ, ਪੈਲੀ ਸਾਰੀ ਵੇਚ ਲਈ ਆ, ਸਮੈਕ ਵੇਚਾਂਗੇ, ਹੀਰੋਇਨ ਵੇਚਾਂਗੇ, ਅੱਧੇ ਪੈਸੇ ਹਰਮਿੰਦਰ ਗਿੱਲ ਦੇ, ਅੱਧੇ ਪੈਸੇ ਹੀਰਾ ਸਿੰਘ ਪੁੱਤਰ ਅਵਤਾਰ ਸਿੰਘ ਦੇ। ਤਾਂ ਹੀ ਇਹ ਕੰਮ ਚੱਲਣ ਡਿਆ ਨਾ। ਦੱਸ ਦੋ, ਉਹ ਸਿਆਣੇ ਕਹਿੰਦੇ ਆ, ਨਿਆਣਾ ਗੱਲ ਕਰੇ, ਸਿਆਣਾ ਕਿਆਸ ਕਰੇ। ਇਹ ਜਿਹੜੇ ਪੁਲਿਸ ਦੇ ਪਰਚੇ ਹੋਏ ਜਾਂ ਫੋਟੋਆਂ ਵਾ, ਇਹਦੇ ਚੋਂ ਕੀ ਆਪਾਂ ਨੂੰ ਸਮਝ ਲੱਗਦੀ ਆ? ਆਹ ਪ੍ਰੈਸ ਕਾਨਫਰੰਸ ਆ ਜਲੰਧਰ ਦੇ ਵਿੱਚ ਇਹ ਕਰਦੇ ਪਏ ਆ। ਸਰਦਾਰ ਪ੍ਰਗਟ ਸਿੰਘ ਬੈਠਾ ਜਲੰਧਰ ਤੋਂ ਐਮਐਲਏ, ਨਾਲ ਬਲਵੰਤ ਸਿੰਘ ਰਾਮੂਵਾਲੀਆ ਬੈਠਾ, ਨਾਲ ਕਾਕਾ ਲੋਹਗੜ੍ਹ ਬੈਠਾ ਧਰਮਕੋਟ ਤੋਂ ਜਿਹੜਾ ਸਾਬਕਾ ਐਮਐਲਏ ਰਿਹਾ, ਤੇ ਮਗਰ ਹੀਰਾ ਸਿੰਘ ਰਾੜੀਆ ਫੇਰ ਉਹ ਖਲੋਤਾ, ਹੀਰਾ ਸਿੰਘ ਪੁੱਤਰ ਅਵਤਾਰ ਸਿੰਘ ਆ ਪਿੱਛੇ ਖਲੋਤਾ। ਇੰਨੀ ਕੀ ਇਹਦੇ ਨਾਲ ਸਾਂਝ ਵੀ ਹਰ ਮੀਟਿੰਗ ਤੇ, ਹਰ ਪ੍ਰੈਸ ਕਾਨਫਰੰਸ ਤੇ, ਹਰ ਪ੍ਰੋਗਰਾਮ ਤੇ, ਹਰ ਜੇ ਕੋਈ ਇਹਨਾਂ ਦਾ ਜਨਮ ਦਿਨ ਸੀ ਉਹਦੇ ਤੇ, ਆਹ ਵੇਖੋ, ਆਹ ਜਿਹੜਾ ਜਨਮ ਦਿਨ ਮਨਾਉਂਦਾ ਪਿਆ ਏ, ਇੱਕ ਬੰਨੇ ਫੇਰ ਹਰਮਿੰਦਰ ਗਿੱਲ ਵਿੱਚ ਬੈਠਾ, ਹੀਰਾ ਸਿੰਘ ਪੁੱਤਰ ਅਵਤਾਰ ਸਿੰਘ ਆ ਫਿਰ ਸਰਕਲ ਦੇ ਵਿੱਚ, ਪਤਨੀ ਇਹ ਤੋਂ ਇੱਕ ਬੰਦਾ ਵਿੱਚ ਵਿੱਥ ਤੇ ਬੈਠੀ ਆ ਤੇ ਉਹ ਹੀਰਾ ਸਿੰਘ ਮੂੰਹ 'ਚ ਕੇਕ ਪਾਉਣ ਡਿਆ ਤੇ ਉਹ ਵੇਖੋ ਬੀਬੀ ਕਿੱਡੀ ਖੁਸ਼ ਹੁੰਦੀ ਆ ਵੇਖ ਕੇ ਵੀ ਹਰਮਿੰਦਰ ਗਿੱਲ ਦਾ ਭਰਾ ਹੀਰਾ ਮੂੰਹ 'ਚ ਕੇਕ ਪਾਉਣ ਡਿਆ, ਜਨਮ ਦਿਨ ਮਨਾਉਣ ਡਿਆ। ਇਹ ਸਾਂਝ ਕਾਹਦੀ ਸਾਂਝ ਆ ਭਲਾ? ਇਹ ਕ੍ਰਾਈਮ ਦੀ ਤੇ ਪੈਸੇ ਦੀ ਸਾਂਝ ਆ। ਇਹ ਪੈਸੇ ਇਕੱਠੇ ਕਰਕੇ ਦਿੰਦਾ ਸੀ ਤੇ ਜੋ ਕੁਝ ਇਹ ਕਰਦਾ ਸੀ ਹਰਮਿੰਦਰ ਗਿੱਲ ਦੇ ਕਹਿਣ ਤੇ ਕਰਦਾ ਸੀ। ਇੱਥੇ ਤੇ ਵੇਖੋ, ਜਦੋਂ ਕੋਈ ਮਰਵਾਜ ਦੇਣ ਲੱਗਾ ਇੱਥੇ ਹਰਮਨ ਸੇਖੋਂ ਨੂੰ, ਇਹਨੂੰ ਕੇਪੀ ਨੂੰ ਬੋਲਣਾ ਚਾਹੀਦਾ। ਅੱਜ ਬਚ ਗਏ ਜੇ, ਕੀ ਪਤਾ ਕਿੱਦਣ ਇਹਨੇ ਤੁਹਾਡਾ ਨੰਬਰ ਲਾ ਦੇਣਾ। ਤੇ ਕੱਲਾ ਇਹ ਨਹੀਂ ਕਹੀਦਾ ਹੁੰਦਾ ਵੀ ਅਸੀਂ ਲੀਡਰ ਬੜੇ ਲੀਡਰ ਆ, ਅਸੀਂ ਬੜੇ, ਬੋਲੋ ਇਹਦੇ ਉਲਟ। ਕੀ ਗੱਲ, Laljeet Bhullar ਹੀ ਆ ਕੱਲਾ? ਇੱਥੇ 2,09,000 ਵੋਟ ਆ, ਮੈਨੂੰ ਉਮੀਦ ਆ 2.5 ਲੱਖ ਦੇ ਕਰੀਬ ਆਬਾਦੀ ਪੱਟੀ ਹਲਕੇ ਦੀ। ਉਹ ਤੇ ਸਾਰੇ ਹੀ ਬੜਾ, ਜੇ ਕੋਈ ਸੜਕ ਨਹੀਂ ਬਣਦੀ ਮਾੜੀ ਜਿਹੀ ਕਹਿ ਦਿੰਦੇ ਸੜਕ ਨਹੀਂ ਬਣੀ। ਉਹ ਸੜਕਾਂ ਸੁੜਕਾਂ ਬਣਦੀਆਂ ਰਹਿਣਗੀਆਂ, 75 ਸਾਲ ਹੋ ਗਏ ਜੇ ਅਕਾਲੀਆਂ ਕਾਂਗਰਸੀਆਂ ਨਹੀਂ ਬਣਾਈਆਂ ਤੇ ਅਸੀਂ ਬਣਾ ਦਾਂਗੇ, ਕੋਈ ਗੱਲ ਨਹੀਂ, ਫਿਕਰ ਨਾ ਕਰੋ। ਪਰ ਉਹ ਯਾਰ ਜਿਹੜਾ ਇੱਥੋਂ ਆਪਾਂ ਐਮਐਲਏ ਬਣਾਉਣੇ ਆ, ਉਹ ਲੋਕਾਂ ਨੂੰ ਮਾਰਨ ਵਾਲਾ ਤਾਂ ਨਾ ਹੋਵੇ।
ਉਹ ਲੋਕਾਂ ਨੂੰ ਮਰਵਾਉਣ ਵਾਲਾ ਤਾਂ ਨਾ ਹੋਵੇ, ਘੱਟੋ ਘੱਟ ਲੋਕਾਂ ਦੇ ਜਾਨ ਤੇ ਮਾਲ ਦੀ ਰਾਖੀ ਕਰਨ ਵਾਲਾ ਤੇ ਹੋਵੇ। ਆ 4 ਸਾਲ ਹੋ ਗਏ, ਕੋਈ ਕੱਢ ਕੇ ਲਿਆ ਦਿਓ ਕਿਸੇ ਗੈਂਗਸਟਰ ਨਾਲ ਮੇਰਾ ਸੰਬੰਧ ਹੋਵੇ, ਕਿਸੇ ਸਮਗਲਰ ਨਾਲ ਮੇਰਾ ਸੰਬੰਧ ਹੋਵੇ। ਆ ਇੱਕੋ ਫੋਨ ਆ ਮੇਰੇ ਕੋਲ, ਮੈਂ ਫੋਨ ਦੇ ਦੇਣਾ ਇਹਨੂੰ, ਕਹੋ ਆਪਦਾ ਫੋਨ ਦੇ ਦੇ ਐਸਐਸਪੀ ਤਰਨਤਾਰਨ ਨੂੰ, ਜਾਂ ਉਹ ਸਾਰੀ ਕਾਲ ਡਿਟੇਲ ਇਹਦੀ ਨਿਕਲ ਆਈ ਤੇ ਸਾਰਾ ਕੁਝ ਇਹਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ। ਇਹੜੀ ਹਰਮਨ ਦੀ ਰੇਕੀ ਹੋਈ ਜਾਂ ਕੇਪੀ ਦੀ ਰੇਕੀ ਹੋਈ ਆ, ਜਾਂ ਉਹ ਨਿਕਲ ਆਉਣਾ ਵੀ ਇਹ ਕਦੋਂ ਕਦੋਂ ਹੀਰੇ ਨੂੰ ਕਰਦਾ ਰਿਹਾ ਤੇ ਹੀਰਾ ਕਦੋਂ ਕਦੋਂ ਉਧਰ ਕਰਦਾ ਰਿਹਾ, ਸਾਰਾ ਕੁਝ। ਇਹ ਹਰਮਿੰਦਰ ਗਿੱਲ ਦਵੇ ਫੋਨ, 1 ਮਿੰਟ 'ਚ ਹੋ ਜਾਣਾ ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ। ਇਹ ਤੇ ਹੁਣ ਵੇਖੋ, ਇਹਨਾਂ ਬੰਦਿਆਂ ਨੂੰ ਜਿਨ੍ਹਾਂ ਨੂੰ ਮਰਵਾਉਣ ਲੱਗਾ ਏ, ਉਹਨਾਂ ਬੰਦਿਆਂ ਨੂੰ ਵੀ ਬੋਲਣਾ ਚਾਹੀਦਾ ਨਾ। ਕੱਲਾ ਇਹ ਨਾ ਵੇਖਣ ਵੀ ਪਾਰਟੀ ਸਾਡੀ ਕਾਂਗਰਸ ਆ, ਕੱਲਾ ਇਹ ਨਾ ਵੇਖਣ ਵੀ ਇਹ ਇੱਥੋਂ ਐਮਐਲਏ ਰਿਹਾ, ਗਾਂਹ ਇਹਨੇ ਐਮਐਲਏ ਲੜਨੀ। ਉਹ ਗੁਰੂਓ ਜਿਹਦੀ ਤੁਹਾਡੇ ਨਾਲ ਤੁਹਾਡੀ ਜ਼ਿੰਦਗੀ ਦਾ ਭਾਈਵਾਲ ਨਹੀਂ ਬੰਦਾ। ਤੇ ਉਹ ਇੱਕ ਹੋਰ ਜਿਹੜੇ ਨਾਲ ਵੀ ਤੁਰੇ ਫਿਰਦੇ ਨਾ ਭਰਾਵੋ, ਮੇਰੀ ਬੇਨਤੀ ਆ, ਇਹਨੇ ਸਾਰੇ ਹਲਕੇ 'ਚ ਫੋਨ ਲਾਏ ਤੇ ਜਿੱਦਣ ਮੈਂ 6 ਤਰੀਕ ਨੂੰ ਬੋਲਿਆ ਵਾਂ, ਸਾਰਿਆਂ ਠੋਕ ਠੋਕ ਜਵਾਬ ਦਿੱਤੇ ਵੀ ਵਾਕਈ ਭਾਊ ਤੂੰ ਝੂਠਾ ਵਾ, ਜਿਹੜੀਆਂ Laljeet Bhullar ਗੱਲਾਂ ਕਰਨ ਡਿਆ ਵਾ, ਵਾਕਈ ਤੂੰ ਰੇਕੀ ਹਰਮਨ ਦੀ ਕਰਾਈ ਆ। ਉਦਣ ਅਜੇ ਕੇਪੀ ਵਾਲੀ ਗੱਲ ਦਾ ਪਤਾ ਨਹੀਂ ਸੀ, ਇਹ 12 ਤਰੀਕ ਨੂੰ ਫੜਿਆ ਗਿਆ, ਇਹਨੇ ਕੇਪੀ ਦਾ ਇਹਨੇ ਦੱਸਿਆ ਨਾ। ਵੇਖੋ, ਮੈਂ ਤੇ ਨਹੀਂ ਨਾ ਇਹਨੂੰ ਸਿਖਾਇਆ ਵੀ ਆਹ ਗੱਲਾਂ ਬੋਲਦੀਂ ਜਾ ਕੇ। ਆ ਜਿਹੜਾ ਹੀਰਾ ਸਿੰਘ ਪੁੱਤਰ ਅਵਤਾਰ ਸਿੰਘ ਆ, ਮੈਂ 6 ਤਰੀਕ ਨੂੰ ਬੋਲਿਆ ਵੀ ਇਹ ਹਰਮਿੰਦਰ ਗਿੱਲ ਨੇ ਇਹਦੀ ਰੇਕੀ ਕਰਾ ਕੇ ਇਹਨੂੰ ਮਰਵਾਉਣ ਲੱਗਾ ਸੀ। ਹੁਣ ਇਹ ਖੁਦ ਮੰਨ ਗਿਆ ਵੀ ਮੈਂ ਹਰਮਨ ਸੇਖੋਂ ਦੀ ਤੇ ਕੇਪੀ ਗਿੱਲ ਦੀ ਦੋਹਾਂ ਦੀ ਰੇਕੀ ਕਰਾਉਂਦਾ ਰਿਹਾ ਮਰਵਾਉਣ ਲਈ। ਹੁਣ ਮੰਨਿਆ। ਤੇ ਜਿਹੜੀਆਂ ਗੱਲਾਂ ਮੈਂ 6 ਨੂੰ ਕੀਤੀਆਂ, 12 ਨੂੰ ਸੱਚ ਹੋ ਗਈਆਂ, ਹੋ ਗਈਆਂ 6-7 ਦਿਨਾਂ ਬਾਅਦ ਸੱਚ ਕਿ ਨਹੀਂ? ਤੇ ਇਹਨਾਂ ਨੂੰ ਵੇਖੋ, ਬੰਦਿਆਂ ਨੂੰ ਬੋਲਣਾ ਚਾਹੀਦਾ, ਇਹਨਾਂ ਨੂੰ ਸਾਰੀ ਗੱਲ ਲੋਕਾਂ ਸਾਹਮਣੇ, ਆਪਦੀ ਪਾਰਟੀ ਸਾਹਮਣੇ ਰੱਖਣੀ ਚਾਹੀਦੀ ਆ। ਤੇ ਵੇਖੋ, ਜਦੋਂ ਅਮਰਿੰਦਰ ਸਿੰਘ ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ ਨਾਲ ਇਹ ਬੰਦੇ ਦੀਆਂ ਫੋਟੋਆਂ ਲੱਥੀਆਂ, ਭਾਊ ਜੀ ਆ ਵੇਖੋ, ਇਹਦਾ ਕਿਤੇ ਮਾੜਾ ਜਿਹਾ ਐਕਸੀਡੈਂਟ ਆ, ਵੇਖੋ ਹੀਰਾ ਸਿੰਘ ਪੁੱਤਰ ਅਵਤਾਰ ਸਿੰਘ ਆ, ਮੱਥੇ ਤੇ ਪੱਟੀ ਜਿਹੀ ਲਾਈ ਇਹਨੇ। ਇਹਦੇ ਘਰੇ ਵੇਖੋ ਸਾਰੀ ਕਾਂਗਰਸ ਨੂੰ ਲੈ ਕੇ ਪਤਾ ਲੈਣ ਗਿਆ ਵਾ ਵੀ ਕੀ ਇਹ ਕਿੱਡਾ ਕੁ ਲੀਡਰ ਸੀ, ਹੈਗਾ ਤੇ ਉਹ ਕ੍ਰਿਮੀਨਲ ਆ, ਸਮਗਲਰ, ਗੈਂਗਸਟਰ। ਤੂੰ ਉਹਦੇ ਘਰੇ ਜਾ ਕੇ ਤੇ ਕਿੱਡਾ ਪਤਾ ਲੈਣ ਡਿਆ, ਕਿਸ ਤਰ੍ਹਾਂ ਤੂੰ ਸਾਰੀ ਕਾਂਗਰਸ ਨਾਲ ਖਿਲਾਰੀ ਆ ਤੇ ਵਿਚਕਾਏ ਉਹਨੂੰ ਖਿਲਾਰਿਆ। ਵਿਚਕਾਏ ਉਸ ਬੰਦੇ ਨੂੰ ਆਪਾਂ ਖਿਲਾਰਦੇ ਆ, ਜਾਂ ਤੇ ਉਹ ਐਮਐਲਏ ਹੋਵੇ ਤੇ ਜਾਂ ਬੜਾ ਵੱਡਾ ਲੀਡਰ ਹੋਵੇ, ਬਾਕੀ ਬੰਦੇ ਸਾਈਡਾਂ ਤੇ ਖਲੋਂਦੇ ਆ। ਆਹ ਵੇਖੋ, ਐਸਜੀਪੀਸੀ ਮੈਂਬਰ ਆ ਜੇ ਸੁਖਵਿੰਦਰ ਸਿੰਘ ਸਿੱਧੂ, ਉਹਨੂੰ ਸਾਈਡ ਤੇ ਖਿਲਾਰਿਆ ਜਿਹੜਾ ਐਸਜੀਪੀਸੀ ਮੈਂਬਰ ਆ। ਆਹ ਵੇਖੋ ਸਾਈਡ ਤੇ ਖਲੋਤਾ ਜੇ। ਬਾਕੀ ਵੀ ਜਿਹੜੇ ਐਮਸੀ ਉਮਸੀ ਉਹ ਸਾਈਡ ਤੇ ਖਲੋਤੇ ਜੇ। ਬਾਕੀ ਵੀ ਜਿਹੜੇ ਕੋਈ ਐਮਸੀ, ਕੋਈ ਸ਼ਹਿਰ ਦਾ ਪ੍ਰਧਾਨ ਆਵੇ, ਆ ਵੀ ਆ ਐਮਸੀ ਜੇ, ਆ ਵੀ ਐਮਸੀ ਜੇ, ਇੱਧਰ ਆ ਜਿਹੜੇ ਆ ਬੰਦੇ ਆ ਸ਼ਹਿਰੀ ਪ੍ਰਧਾਨ ਸੀ, ਆ ਵੀ ਐਮਸੀ ਜੇ। ਸਾਰੇ ਐਮਸੀ ਸਾਰੇ ਸਾਈਡਾਂ ਤੇ, ਤੇ ਜਿਹੜਾ ਕ੍ਰਿਮੀਨਲ ਆ ਉਹਨੂੰ ਨਾਲ ਖਿਲਾਰਿਆ ਵਿਚਕਾਏ। ਆ ਵੇਖੋ, ਆ ਖਲੋਤਾ ਵਿਚਕਾਏ, ਆਪ ਦੋਵੇਂ ਸੈਂਟਰ 'ਚ ਆ, ਤਿੰਨ ਬੰਦੇ, ਚਾਰ ਇੱਧਰ ਤੇ ਚਾਰ ਬੰਦੇ ਇੱਧਰ, ਵੀ ਐ ਸੈਂਟਰ ਬਣਾਇਆ ਵੀ ਇਹ ਮੇਰਾ ਖਾਸਮ ਖਾਸ ਜੀ। ਕੀ ਮੈਸੇਜ ਹੈ ਇਹ? ਕੀ ਮਤਲਬ ਨਿਕਲਦਾ ਇਹਦਾ? ਇਹ ਬੰਦਾ ਅੱਜ ਦਾ ਕ੍ਰਿਮੀਨਲ ਨਹੀਂ, ਇਹ ਜਿਉਂ ਜੰਮਿਆ ਇਹ ਕ੍ਰਿਮੀਨਲ ਹੀ ਰਿਹਾ ਵਾ ਹੀਰਾ ਸਿੰਘ ਪੁੱਤਰ ਅਵਤਾਰ ਸਿੰਘ। ਤੇ ਇਸੇ ਤਰ੍ਹਾਂ ਹੀ ਹਰਮਿੰਦਰ ਸਿੰਘ ਗਿੱਲ ਅੱਜ ਨਹੀਂ ਕ੍ਰਿਮੀਨਲ, ਇਹ ਜਿਉਂ ਜੰਮਿਆ ਉਦੋਂ ਦਾ ਹੀ ਕ੍ਰਿਮੀਨਲ। ਦਰਬਾਰ ਸਾਹਿਬ 1984 ਵੇਲੇ ਇਹ ਬੰਦਾ ਹੱਥ ਖੜੇ ਕਰਕੇ ਆਇਆ ਬਾਹਰ ਕਿ ਨਹੀਂ? ਜੇ ਅਸਲੀ ਹੁੰਦਾ ਸਿੰਘ, ਅਸਲੀ ਜੁਝਾਰੂ ਹੁੰਦਾ, ਉਹ ਸ਼ਹੀਦ ਹੋ ਗਏ ਸਾਰੇ ਅੰਦਰ, ਉਹ ਸ਼ਹੀਦ ਹੋ ਗਏ। ਜਿਹੜੇ ਰਲੇ ਸੀ ਨਾ ਟਾਊਟ ਸੀ, ਉਹ ਹੱਥ ਖੜੇ ਕਰਕੇ ਬਾਹਰ ਆ ਗਏ।
ਉਹਨਾਂ ਦੀ ਰਾਇ ਰਲੀ ਸੀ ਸਰਕਾਰ ਨਾਲ, ਏਜੰਸੀਆਂ ਨਾਲ, ਸੈਂਟਰ ਨਾਲ। ਇਹ ਅੰਦਰ ਭੇਜ ਦਈ ਗਏ। ਜਦੋਂ ਅੰਦਰ ਸ਼ਹੀਦ ਹੋ ਗਏ ਸਾਰੇ ਯੋਧੇ, ਇਹ ਹੱਥ ਖੜੇ ਕਰਕੇ ਬਾਹਰ ਆ ਗਏ, ਇਹਨਾਂ ਜਾਨਾਂ ਬਚਾ ਲਈਆਂ। ਇਹ ਟੌੜ ਸਨ ਉਦੋਂ ਵੀ। ਉਹਦੇ ਬਾਅਦ ਇਹ ਬੰਦੇ ਨੇ ਫੈਡਰੇਸ਼ਨ 'ਚ, All India Sikh Student Federation 'ਚ ਇਹਨੇ ਬੰਦੇ ਮਰਵਾਏ। ਮੁੜ ਕੇ ਇਹਨੇ ਫੇਰ ਉਹਦੇ ਬਾਅਦ ਕਤਲ ਕਰਾਉਣ ਤੋਂ ਬਾਅਦ ਇਹ ਹਟਿਆ ਨਹੀਂ। ਫੇਰ ਇਹ ਜਦੋਂ ਜਿੱਤ ਗਿਆ ਨਾ 17 ਤੋਂ 22 ਤੱਕ, ਉਦੋਂ ਇਹਨੇ ਘੱਟ ਤੋਂ ਘੱਟ ਪੱਟੀ ਹਲਕੇ 'ਚ ਜ਼ਿਆਦਾ ਨਹੀਂ ਨਾ, ਇਹਨੇ 200 ਮੁੰਡਾ ਮਰਵਾਇਆ ਹੋਣਾ। ਇਹ ਸ਼ਹਿ ਦੇ ਕੇ ਮਰਵਾਉਣਾ ਆ। ਵੇਖੋ ਹੁਣ ਆਹੋ ਸ਼ਹਿ ਆ, ਕੀ ਆ, ਆ ਕੀ ਆ? ਵੇਖੋ, ਐਡਾ ਕ੍ਰਿਮੀਨਲ ਬੰਦਾ ਤੇ ਕਿਵੇਂ ਆਪਾਂ ਕੇਕ ਖਾਂਦੇ ਆ। ਬੀਬਾ ਕਿੱਡੀ ਖੁਸ਼ ਹੁੰਦੀ ਆ ਵੀ ਹਰਮਿੰਦਰ ਗਿੱਲ ਦਾ ਭਰਾ ਹੀਰਾ ਰਾੜੀਆ ਉਹਦੇ ਮੂੰਹ 'ਚ ਕੇਕ ਪਾਉਂਦੇ ਆ, ਕਿੱਡੀ ਖੁਸ਼ੀ ਹੁੰਦੀ। ਖੁਸ਼ੀ ਦੱਸਾਂ ਕਾਹਦੀ ਹੁੰਦੀ ਆ? ਵੀ ਇਹ ਰਲ ਕੇ ਕੰਮ ਕਰਦੇ ਆ, ਸਮਗਲਿੰਗ ਕਰਦੇ ਆ, ਪੈਸੇ ਵੰਡਦੇ ਆ, ਫਰੌਤੀਆਂ ਦੇ ਪੈਸੇ ਚੁੱਕਦੇ ਆ। ਜਿਹੜੇ ਬੰਦੇ ਇਹਨਾਂ ਦੇ ਭੇਤ ਜਿਨ੍ਹਾਂ ਕੋਲ ਗੁੱਝੇ ਆ, ਉਹਨਾਂ ਦੀ ਰੇਕੀ ਕਰਾ ਕੇ ਉਹਨਾਂ ਨੂੰ ਮਰਵਾਉਣ ਦੀ ਕੋਸ਼ਿਸ਼ ਕਰਦੇ ਆ। ਜੇ ਇਹਨਾਂ ਦੀ ਸਾਂਝ।
ਤਾਂ ਸਾਨੂੰ ਸਮਾਂ ਦੇਣ ਲਈ ਬਹੁਤ ਧੰਨਵਾਦ।
ਧੰਨਵਾਦ ਜੀ ਬਹੁਤ।
ਤਾਂ ਇਹ ਸਨ ਕੈਬਨਿਟ ਮੰਤਰੀ ਸਰਦਾਰ Laljeet Singh Bhullar, ਜਿਨ੍ਹਾਂ ਕਾਂਗਰਸੀ ਵਰਕਰਾਂ ਦਾ ਵੱਡਾ ਖੁਲਾਸਾ ਕੀਤਾ ਹੈ ਕਿ ਵੱਡੇ ਵੱਡੇ ਲੀਡਰਾਂ ਨਾਲ ਇਸ ਹੀਰਾ ਸਿੰਘ ਦੇ ਕੀ ਸਬੰਧ ਆ, ਜਿਹੜਾ ਚਰਚਿਤ ਜਰਮਲ ਸਿੰਘ ਕਤਲ ਮਾਮਲੇ ਦੇ ਵਿੱਚ ਰੇਕੀ ਕਰਨ ਦਾ ਦੋਸ਼ੀ ਪਾਇਆ ਗਿਆ ਤੇ ਪੁਲਿਸ ਵੱਲੋਂ ਗ੍ਰਿਫਤਾਰ ਆ। ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ, ਦੇਖਦੇ ਰਹੋ nirpakh post. ਮੈਂ ਹਾਂ ਜਸਬੀਰ ਸਿੰਘ ਛੀਨਾ, Tarn Taran.